ਸ੍ਰੀ ਰਾਗ ਮਹੱਲਾ ਤੀਜਾ। ਸਤਿਗੁਰ ਮਿਲਿਐ ਫੇਰ ਨਾ ਪਵੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀ, ਸਤਿਗੁਰੂ ਤੀਜੇ ਪਾਤਸ਼ਾਹ ਗਰੀਬ ਨਵਾਜ, ਕੱਲ ਸ੍ਰੀ ਗੁਰੂ ਅਰਜਨ ਦੇਵ ਦਾ ਸ਼ਹੀਦੀ ਗੁਰਪੁਰਬ ਸ਼ਾਂਤ ਰਸ ਰਹਿ ਕੇ ਸਤਿਗੁਰਾਂ ਨੇ ਕੁਰਬਾਨੀ ਕੀਤੀ ਹੈ। ਦੁਨੀਆ ਦੇ ਅੰਦਰ ਧਰਮ ਨੂੰ ਸਰਜੀਤ ਰੱਖਣ ਵਾਸਤੇ ਆਪ ਸਤਿਗੁਰੂ ਜੀ ਮਿਹਰਬਾਨ ਸਤਿਗੁਰਾਂ ਨੇ ਸਾਰਿਆਂ 'ਚ ਪਰਮੇਸ਼ਰ ਦੀ ਜੋਤ ਨੂੰ ਦਿਖਾਉਣ ਵਾਸਤੇ ਗੁਰਸਿੱਖਾਂ ਨੂੰ ਕੋਈ ਵੈਰ ਕਰੀ ਜਾਏ, ਵਿਰੋਧ ਕਰੀ ਜਾਏ, ਸਾਰਿਆਂ 'ਚ ਵਾਹਿਗੁਰੂ ਦੀ ਜੋਤ ਜਾਣ ਕੇ ਉਸ ਦੇ ਭਾਣੇ 'ਚ ਪ੍ਰਸੰਨ ਰਹਿਣਾ ਹੈ। ਇਹ ਧਰਮ ਦਾ ਸਾਕਾ ਹੁੰਦਾ ਹੈ। ਇਸ ਪ੍ਰਕਾਰ ਸਾਧ ਸੰਗਤ ਜੀ ਪੂਰਨੇ ਪਾ ਕੇ ਸਤਿਗੁਰੂ ਜੀ ਨੇ ਆਪ ਵਿਖਾਏ ਹਨ। ਉਹ ਚੋਜੀ ਪਾਤਸ਼ਾਹ ਜੀ ਦਾ ਕੱਲ ਸ਼ਹੀਦੀ ਗੁਰਪੁਰਬ ਸੰਗਤਾਂ ਨੂੰ ਮਨਾਇਆ ਹੈ। ਸੋ ਸਤਿਗੁਰੂ ਮਹਾਰਾਜ ਸਾਹਿਬ ਕਿਰਪਾ ਕਰਕੇ ਗੁਰੂ ਅਮਰਦਾਸ ਸਤਿਗੁਰੂ ਜੀ ਪਰਮ ਪਵਿੱਤਰ ਸੱਤਵੀਂ ਅਸ਼ਟਪਦੀ ਉਚਾਰਨ ਕਰਦੇ ਫਰਮਾਉਂਦੇ ਹਨ।
ਸ੍ਰੀ ਰਾਗ ਮਹੱਲਾ ਤੀਜਾ। ਸਤਿਗੁਰ ਮਿਲਿਐ ਫੇਰ ਨਾ ਪਵੈ।
ਹੇ ਭਾਈ ਗਰੀਬ ਨਵਾਜ, ਸਤਿਗੁਰੂ ਜੀ ਦੇ ਪਾਸ ਸਿੱਖਾਂ ਨੂੰ ਪੁੱਛਿਆ ਕਿ ਗਰੀਬ ਨਵਾਜ ਜੀ 84 ਦੇ ਫੇਰ 'ਚ ਕਿਵੇਂ ਨਹੀਂ ਪਈਦਾ, ਇਹ ਉਪਾਅ ਦੱਸੋ। ਆਵਾਗੌਣ 'ਚ ਸਾਰੀ ਦੁਨੀਆ ਪਈ ਰਹਿੰਦੀ ਹੈ, ਇਸ ਤੋਂ ਛੁਟਕਾਰਾ ਕਿਵੇਂ ਹੋ ਸਕਦਾ ਹੈ? ਜੰਮਣ ਮਰਨ ਦੇ ਦੁੱਖ ਦੀ ਨਿਵਰਤੀ ਕਿਵੇਂ ਹੋ ਸਕਦੀ ਹੈ? ਅਤੇ ਸੱਚੇ ਪਾਤਸ਼ਾਹ ਮਨ ਮਸਤ ਕਿਵੇਂ ਹੋ ਸਕਦਾ ਹੈ? ਚਿੱਤ ਕਿਸ ਦੇ ਨਾਲ ਲਾਉਣਾ ਚਾਹੀਦਾ ਹੈ? ਅਤੇ ਸਦਾ ਨਵੀਨ ਰਹਿਣ ਵਾਲੀ ਕਿਹੜੀ ਚੀਜ਼ ਹੈ? ਮਨ ਚ ਆਪੇ ਪਰਮੇਸ਼ਰ ਕਿਵੇਂ ਆ ਕੇ ਵਸਦਾ ਹੈ? ਉਹਦੀ ਸ਼ਰਨ 'ਚ ਕਿਵੇਂ ਰਿਹਾ ਜਾਵੇ? ਜੀਵਤ ਭਾਵ ਤੋਂ ਕਿਵੇਂ ਮਰਿਆ ਜਾਵੇ? ਸੱਚੇ ਪਾਤਸ਼ਾਹ ਨਾਮ ਨੂੰ ਕਿਵੇਂ ਪ੍ਰਾਪਤ ਕਰੀਏ? ਅਤੇ ਸੱਚੇ ਪਾਤਸ਼ਾਹ ਮਨ 'ਚੋਂ ਆਪ ਕਿਵੇਂ ਆ ਕੇ ਵਸਦਾ ਹੈ? ਇੱਕ ਮਨਮੁਖ ਜਿਹੜੇ ਰਹਿ ਜਾਂਦੇ ਉਹ ਕਿਉਂ ਖਾਲੀ ਰਹਿ ਜਾਂਦੇ ਹਨ? 84 ਦੀ ਜੂਨਾਂ 'ਚ ਕਿਉਂ ਫਿਰਦੇ ਹਨ? ਭਗਤਾਂ ਦੇ ਮਨ 'ਚ ਕਿਉਂ ਆਨੰਦ ਹੈ? ਇਸ ਪ੍ਰਕਾਰ ਦੇ ਪ੍ਰਸ਼ਨ ਸਿੱਖਾਂ ਨੇ ਕੀਤੇ ਹਨ। ਉਹਨਾਂ ਸਾਰਿਆਂ ਪ੍ਰਸ਼ਨਾਂ ਉੱਤਰ ਸਤਿਗੁਰੂ ਸਹਿਜ ਨਾਲ ਗੁਰੂ ਅਮਰਦਾਸ ਸਾਹਿਬ ਜੀ ਬਖਸ਼ਦੇ ਹੋਏ ਫਰਮਾਉਂਦੇ ਹਨ।
ਸਤਿਗੁਰ ਮਿਲਿਐ ਫੇਰ ਨਾ ਪਵੈ।
ਇਹ ਭਾਈ ਜੇ ਤੁਸੀਂ 84 ਦੇ ਗੇੜੇ ਬਾਬਤ ਪੁੱਛਦੇ ਹੋ, ਗੁਰੂ ਮਹਾਰਾਜ ਸਾਹਿਬ ਸਤਿਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੋ ਸਤ ਸਰੂਪ ਹੈ, ਗੁਰੂ ਚੇਤਨ ਸਰੂਪ ਹਨ, ਗੋ ਗਿਆਨ ਦਾ ਨਾਸ਼ ਕਰਕੇ ਰੂਹ ਗਿਆਨ ਦਾ ਪ੍ਰਕਾਸ਼ ਕਰਨ ਵਾਲੇ ਜੋ ਸਤਿਗੁਰੂ ਹਨ, ਸਤਿਗੁਰਾਂ ਦੇ ਨਾਲ ਮਿਲਣੇ ਕਰਕੇ ਫਿਰ ਇਹ ਆਦਮੀ ਜੂਨਾਂ ਦੇ ਫੇਰ ਚੱਕਰ ਵਿੱਚ ਹਲਦ ਦੀਆਂ ਟਿੰਡਾਂ ਵਾਂਗੂ, ਜਿਸ ਪ੍ਰਕਾਰ ਜੈਸੇ ਹਰਟ ਕੀ ਮਾਲਾ ਟਿੰਡ ਲਗਤ ਹੈ, ਇੱਕ ਸਖਣੀ ਹੋਰ ਇੱਕ ਹੋਰ ਫੇਰ ਭਦੀਅਤ ਹੈ, ਤੈਸੂ ਇਹ ਖੇਲ ਖਸਮ ਕਾ। ਇਹ 84 ਦੇ ਫੇਰ ਚ ਨਹੀਂ ਪੈਂਦਾ, ਜੋ ਸਤਿਗੁਰਾਂ ਦੇ ਨਾਲ ਮਨ ਦਾ ਮੇਲੀ ਹੋ ਕੇ ਮਿਲ ਜਾਂਦਾ ਹੈ।
ਜਨਮ ਮਰਨ ਦੁਖ ਜਾਏ।
ਉਹਦੇ ਜਨਮ ਦਾ ਦੁੱਖ ਵੀ ਚਲਿਆ ਜਾਂਦਾ, ਮੁੜ ਕੇ ਮਾਤਾ ਦੇ ਗਰਭ 'ਚ ਪੈ ਕੇ ਨਹੀਂ ਸੜਨਾ ਪੈਂਦਾ, ਤੇ ਮਰਨ ਦਾ ਦੁੱਖ ਨਰਕ ਦੇ ਵਿੱਚ ਜਾ ਕੇ ਦੁੱਖ ਨਹੀਂ ਭੋਗਣਾ ਪੈਂਦਾ, ਮੌਤ ਦਾ ਦੁੱਖ ਵੀ ਚਲਿਆ ਜਾਂਦਾ ਹੈ।
ਪੂਰੈ ਸ਼ਬਦ ਸਭ ਸੋਝੀ ਹੋਈ,
ਇਹ ਸੋਝੀ ਮਹਾਰਾਜ ਸਾਰੀ ਕਿੱਥੋਂ ਹੁੰਦੀ ਹੈ? ਹਜ਼ੂਰ ਕਹਿੰਦੇ ਨੇ ਪੂਰੇ ਗੁਰਾਂ ਦੇ ਸ਼ਬਦ ਕਰਕੇ ਸਮਝ ਹੋਈ ਹੈ, ਉਪਦੇਸ਼ ਕਰਕੇ ਆਪੋ ਨਹੀਂ ਕਿਸੇ ਨੂੰ ਸਮਝ ਹੋਈ ਤੇ ਮਸਤ ਕਿਵੇਂ ਹੋਈਦਾ ਹੈ?
ਹਰ ਨਾਮੈ ਰਹੈ ਸਮਾਏ।
ਮਹਾਰਾਜ ਕਹਿੰਦੇ ਨਾਮ ਵਿੱਚ ਭਾਈ ਮਸਤ ਹੋ ਰਹੀਦਾ, ਜਿਸ ਦਾ ਮਨ ਨਾਮ 'ਚ ਮਿਲਿਆ ਰਹੇ ਉਹਨੂੰ ਐਸੀ ਮਸਤੀ ਚੜ੍ਹਦੀ ਹੈ ਕਿ ਜਿੰਨੇ ਦੁਨੀਆ ਦੇ ਮਸਤਾਨੇ, ਕੋਈ ਸੁੱਖਾ ਪੀਂਦਾ ਹੈ, ਕੋਈ ਪੋਸਤ ਪੀਂਦਾ ਹੈ, ਕੋਈ ਫੀਮ ਖਾਂਦਾ ਹੈ, ਕੋਈ ਸ਼ਰਾਬ ਪੀਂਦਾ ਹੈ, ਇਹ ਖੁਦ ਮਸਤੀ ਬਿਨੋ ਮਤ ਸਵੇ ਜੇ ਅੰਤਰ ਸਾਤਲ ਜਾਤੇ ਹੈ। ਇਹ ਖੁਦ ਆਤਮਾਨੰਦ ਦੀ ਮਸਤੀ ਤੋਂ ਬਿਨਾਂ ਅੰਤ ਨੂੰ ਨਰਕ 'ਚ ਜਾਣ ਵਾਲੇ ਲੋਕ ਹਨ। ਸੋ ਪਰਮੇਸ਼ਰ ਦੀ ਸਰੂਪ ਦੀ ਪ੍ਰਾਪਤੀ ਦੀ ਜਿਹੜੀ ਮਸਤੀ ਹੈ ਉਹ ਨਾਮ ਕਰਕੇ ਪਰਮੇਸ਼ਰ 'ਚ ਮਸਤ ਹੋ ਕੇ ਲੀਨ ਹੋ ਰਹਿੰਦਾ ਹੈ। ਫਾਰਸੀ 'ਚ ਸਮਾਏ ਨਾਮ ਮਸਤੀ ਦਾ ਹੁੰਦਾ ਹੈ, ਸੰਸਕ੍ਰਿਤ 'ਚ ਸਮਾਏ ਨਾਮ ਮਿਲਣ ਦਾ ਹੁੰਦਾ ਹੈ। ਪਰਮੇਸ਼ਰ ਦੇ ਨਾਮ ਕਰਕੇ ਮਸਤ ਹੋ ਕੇ ਮਿਲਿਆ ਰਹਿੰਦਾ ਹੈ।
ਮਨ ਮੇਰੇ ਸਤਿਗੁਰ ਸਿਉ ਚਿਤ ਲਾਏ,
ਮਹਾਰਾਜ ਚਿੱਤ ਕਿਸ ਨਾਲ ਲਾਈਏ ਤਾਂ ਮਹਾਰਾਜ ਫਰਮਾਉਂਦੇ ਹਨ, ਪਹੇ ਪਿਆਰਿਆ ਮੇਰੇ ਮਨ, ਮਨ ਦੇ ਅਜੀਜ਼, ਸਤਿਗੁਰੂ ਸਾਹਿਬ ਦੇ ਨਾਲ ਚਿੱਤ ਦੀ ਬਿਰਤੀ ਨੂੰ ਲਾ, ਹੋਰ ਪਾਸੇ ਨੂੰ ਛੱਡ ਕੇ।
ਨਿਰਮਲ ਨਾਮ ਸਦ ਨਵ ਤਨੋ,
ਸਦਾ ਨਵੀਨ ਵਸਤੂ ਕਿਹੜੀ ਹੈ? ਮਹਾਰਾਜ ਕਹਿੰਦੇ ਉਜਲ ਮਨ ਨੂੰ ਕਰਨ ਵਾਲਾ, ਮਲ ਵਿਖੇਪ ਅਵਰਨ ਦੀ ਮੈਲ ਨੂੰ ਧੋਣ ਵਾਲਾ ਉਜਲ ਨਾਮ ਮਹਾਰਾਜ ਦਾ ਸਦਾ ਨਵੀਨ ਰਹਿਣ ਵਾਲਾ ਹੈ, ਕਦੇ ਪੁਰਾਣਾ ਨਹੀਂ ਹੁੰਦਾ। ਸੱਚ ਪੁਰਾਣਾ ਹੋਵੇ ਨਹੀਂ, ਸੱਚਾ ਨਾਮ ਕਦੇ ਪੁਰਾਣਾ ਨਹੀਂ ਹੁੰਦਾ ਕਿ ਚੌਹਾਂ ਯੁੱਗਾਂ ਦੇ ਜੀਆਂ ਦਾ ਆਧਾਰ ਕਰਕੇ ਹੁਣ ਪੁਰਾਣਾ ਹੋ ਗਿਆ ਹੋਣਾ, ਸਦਾ ਨਵੀਨ ਸਰੂਪ ਹੈ।
ਆਪ ਵਸੈ ਮਨ ਆਏ।
ਜਿਨ੍ਹਾਂ ਦੇ ਮਨ 'ਚ ਪਰਮੇਸ਼ਰ ਦਾ ਨਾਮ ਸਾਧ ਸੰਗਤ ਜੀ ਵਸਦਾ ਹੈ, ਉਹ ਸਦਾ ਨਵ ਤੋਂ ਨਿਤ ਨਵਾਂ, ਜੋ ਸਾਹਿਬ ਮੇਰਾ ਹੈ, ਸਾਹਿਬ ਮੇਰਾ ਨਿਤ ਨਵਾਂ, ਸਦਾ ਸਦਾ ਦਾਤਾਰ, ਉਹ ਨਵੀਨ ਸਰੂਪ ਮਹਾਰਾਜ ਜੀ ਇੱਕ ਰਸ ਰਹਿਣ ਵਾਲਾ, ਉਹਨਾਂ ਦੇ ਮਨ 'ਚ ਆਪ ਆ ਕੇ ਵਸ ਜਾਂਦਾ ਹੈ।
ਰਹਾਉ ਹਰ ਜੀਉ ਰਾਖੋ ਆਪਣੀ ਸਰਣਾਈ,
ਜੇ ਸ਼ਰਨ ਬਾਬਤ ਪੁੱਛਦੇ ਹੋ ਤਾਂ ਕਿਹਦੀ ਸ਼ਰਨ ਪਈਏ ਤਾਂ ਮਹਾਰਾਜ ਦੀ ਸ਼ਰਨ ਪੈਣਾ ਚਾਹੀਦਾ ਹੈ। ਰਹਾਉ ਵਿਸਰਾਮ ਦੇ ਕੇ ਦੱਸਦੇ ਹਨ ਕਿ ਹਰੀ ਅਕਾਲ ਪੁਰਖ ਵਾਹਿਗੁਰੂ ਜੀ ਸਾਨੂੰ ਆਪ ਦੀ ਸ਼ਰਨ ਵਿੱਚ ਰੱਖੋ।
ਜਿਉ ਰਾਖੈ ਤਿਉ ਰਹਿਣਾ।
ਜਿਹੜਾ ਸ਼ਰਨ ਪਿਆ ਹੁੰਦਾ ਉਹ ਹੰਕਾਰ ਨਹੀਂ ਕਰ ਸਕਦਾ ਕਿ ਮੈਂ ਇਉਂ ਨਹੀਂ ਕਰਨਾ। ਜਿਵੇਂ ਮਹਾਰਾਜ ਸਾਨੂੰ ਰੱਖਣਾ ਕਰੋ, ਅਸੀਂ ਉਸੇ ਪ੍ਰਕਾਰ ਰਹਿਣਾ ਕਰਾਂਗੇ। ਜੇ ਭੁੱਖ ਦੇਹ ਤਾਂ ਇਤ ਹੀ ਰਾਜਾਂ, ਦੁੱਖ ਵਿੱਚ ਸੁਖ ਮਨਾਈ, ਸਦਾ ਪ੍ਰਸੰਨ ਰਹਾਂਗੇ। ਜੇ ਸੁਖ ਦੇ ਤੁਝੇ ਰਾਧੀ, ਦੁੱਖ ਪੇ ਤੁਝੇ ਧਿਆਈ, ਹਰ ਹਾਲਤ ਵਿੱਚ ਤੇਰੀ ਸ਼ਰਨ ਵਿੱਚ ਰਹਾਂਗੇ। ਇਉਂ ਮਹਾਰਾਜ ਜਿਵੇਂ ਸਾਨੂੰ ਰੱਖੋ, ਆਪਦੀ ਰਜ਼ਾ ਮੰਨ ਕੇ ਪ੍ਰਸੰਨ ਹੋ ਕੇ ਰਹਿਣਾ ਕਰਦੇ ਹਾਂ। ਜੈ ਰਾਖੇ ਤੈਂ ਬਕੁੰਠ ਥਾਨ, ਜਿੱਥੇ ਰੱਖੇ ਸੀ ਉਹੀ ਬਕੁੰਠ ਸਮਝਦੇ ਹਾਂ। ਹੇ ਪਰਮੇਸ਼ਰ, ਇਉਂ ਜਿਸ ਪ੍ਰਕਾਰ ਰੱਖੋ ਸਾਡਾ ਰਹਿਣਾ ਹੁੰਦਾ ਹੈ।
ਗੁਰ ਕੈ ਸ਼ਬਦ ਜੀਵਤ ਮਰੈ,
ਜੀਵਤ ਭਾਵ ਤੋਂ ਮਹਾਰਾਜ ਕਿਵੇਂ ਮਰਿਆ ਜਾਂਦਾ ਹੈ? ਹਜ਼ੂਰ ਕਹਿੰਦੇ ਗੁਰੂ ਸਾਹਿਬ ਦੇ ਸ਼ਬਦ ਦੀ ਕਮਾਈ ਕਰਕੇ, ਜੀਵ ਪੁਣੇ ਵੱਲੋਂ ਜੀਵ ਮਰਦਾ ਹੈ, ਪਰਮੇਸ਼ਰ ਦਾ ਰੂਪ ਹੋ ਜਾਂਦਾ ਹੈ।
ਗੁਰਮੁਖ ਭਵ ਜਲ ਤਰਨ।
ਇਸ ਪ੍ਰਕਾਰ ਜਿਹੜੇ ਗੁਰਮੁਖ ਹਨ, ਰੋਮ ਰੋਮ ਪਰਮੇਸ਼ਰ ਨੂੰ ਧਿਆਉਣ ਵਾਲੇ, ਬੈਰ ਵਿਰੋਧ ਮੇਟਣ ਵਾਲੇ, ਸਭ ਦੀ ਧੂੜ ਹੋਣ ਵਾਲੇ, ਉਹਨਾਂ ਨੂੰ ਸੰਸਾਰ ਤੋਂ ਭਾਈ ਸਮੁੰਦਰ ਤੋਂ ਤਰਨਾ ਕੀਤਾ ਹੈ। ਜੋ ਗੁਰਮੁਖ ਸੁਭਾਅ ਵਾਲਾ ਬਣਦਾ ਹੈ, ਉਹਨਾਂ ਨੂੰ ਵੀ ਸੰਸਾਰ ਸਮੁੰਦਰੋਂ ਤਰਨਾ ਹੈ।
ਵੱਡਾ ਭਾਗ ਨਾਉ ਪਾਈਐ।
ਵੱਡੇ ਭਾਗ ਉਹਨਾਂ ਦੇ ਹੈ ਜੋ ਪਰਮੇਸ਼ਰ ਦੇ ਨਾਮ ਨੂੰ ਪਾਉਂਦੇ ਹੈ।
ਗੁਰਮਤਿ ਸ਼ਬਦ ਸੁਹਾਈ।
ਇਹ ਗੁਰੂ ਸਾਹਿਬ ਦੀ ਮਤ ਸਿੱਖਿਆ ਦੁਆਰਾ ਸ਼ਬਦ ਦੀ ਕਮਾਈ ਕਰਕੇ ਸੋਭਨੀਕ ਜੀਵਨ ਹੁੰਦਾ ਹੈ ਲੋਕ ਪਰਲੋਕ ਵਿੱਚ।
ਆਪੇ ਮਨ ਵਸਿਆ ਪ੍ਰਭ ਕਰਤਾ,
ਹੇ ਭਾਈ, ਉਹਨਾਂ ਦੇ ਮਨ ਚ ਆਪ ਹੀ ਕਰਤਾ ਪੁਰਖ ਆ ਕੇ ਵਸ ਗਿਆ ਹੈ,
ਸਹਜੇ ਰਹਿਆ ਸਮਾਈ।
ਜਿਹਦਾ ਮਨ ਸਹਿਜ ਗਿਆਨ ਵਿੱਚ, ਸਹਿਜ ਸਰੂਪ ਵਿੱਚ, ਸਹਿਜ ਸ਼ਾਂਤੀ ਵਿੱਚ, ਸਹਿਜ ਸੰਤੋਖ ਵਿੱਚ, ਸਹਿਜ ਧਰਮ ਵਿੱਚ ਮਨ ਲੀਨ ਹੋਇਆ ਰਹਿੰਦਾ ਮਸਤ ਹੋ ਕੇ।
ਇਕ ਨਾ ਮਨਮੁਖ ਸ਼ਬਦ ਨਾ ਭਾਵੈ,
ਇੱਕ ਉਹ ਮਨਮੁਖ ਹਨਗੇ ਪੁਰਖ, ਮਨ ਦੇ ਆਖੇ ਲੱਗਣ ਵਾਲੇ। ਕਹਿੰਦਾ ਜਿਵੇਂ ਮੇਰਾ ਮਨ ਕਹਿੰਦਾ ਮੈਂ ਤਾਂ ਉਵੇਂ ਕਰੂੰ। ਮਨ ਦੇ ਵਿਕਾਰ ਨਹੀਂ ਛੱਡਦਾ, ਮਨ ਦੇ ਔਗਣ ਨਹੀਂ ਛੱਡਦਾ, ਮਨ ਦੇ ਐਬ ਨਹੀਂ ਛੱਡਦਾ। ਇਹਨਾਂ ਇਹੋ ਜਿਹੇ ਮਨਮੁਖਾਂ ਪੁਰਖਾਂ ਨੂੰ ਗੁਰੂ ਸਾਹਿਬ ਦਾ ਉਪਦੇਸ਼ ਚੰਗਾ ਹੀ ਨਹੀਂ ਲੱਗਦਾ।
ਬੰਧਨ ਬੰਧ ਪਵਾਇਆ।
ਉਹ ਅੱਗੇ ਮਨਮੁਖਤਾ ਦੇ ਬੰਧਨਾਂ 'ਚ ਬੱਝੇ ਹੋਏ ਹੈ। ਹੁਣ ਉਹ ਜਿੰਨੇ ਸੰਚਿਤ ਕਰਮ ਹਨਗੇ ਉਹਨਾਂ ਬੰਧਨਾਂ 'ਚ ਬੱਝੇ ਹੋਏ ਹੈ। ਕਿਰੇਮਾਨ ਕਰਮਾਂ ਕਰਕੇ ਸੰਚਿਤ ਕਰਮ ਬਣਦੇ ਹੈ, ਸੰਚਿਤ ਕਰਮਾਂ ਕਰਕੇ ਪਰਾਲਬਧ ਕਰਮ ਬਣਦੇ ਹਨ। ਪਰਾਲਬਧ ਕਰਕੇ ਜਦੋਂ ਭੋਗੀ ਜਾਂਦੀ ਹੈ, ਫਿਰ ਜੂਨਾਂ ਦੇ ਬੰਧਨਾਂ 'ਚ ਇਸ ਨੂੰ ਪਵਾਇਆ ਜਾਂਦਾ ਹੈ। ਇਉਂ ਬੰਧਨ ਕਾਮ ਕ੍ਰੋਧ ਦੇ ਬੰਧਨ ਪਏ ਰਹਿੰਦੇ ਹੈ ਅਤੇ ਕਰਤਾ ਭੁਗਤਾ ਪੁਣੇ ਦੇ ਬੰਧਨ ਪਏ ਰਹਿੰਦੇ ਹੈ, ਹੰਗਤਾ ਮਮਤਾ ਦੇ ਬੰਧਨ ਪਏ ਰਹਿੰਦੇ ਹੈ। ਬੰਨ੍ਹ ਕੇ ਅੰਤ ਨੂੰ ਜੂਨਾਂ 'ਚ ਪਵਾਇਆ ਜਾਂਦਾ ਕੈਦੀ ਕਰਕੇ।
ਲੱਖ 84 ਫਿਰ ਫਿਰ ਆਵੈ।
ਫੇਰ ਮਹਾਰਾਜ ਜੂਨਾਂ ਕਿੰਨੀਆਂ ਕਹਿੰਦੇ 84 ਲੱਖ ਜੂਨ ਹੈ, ਮੁੜ ਮੁੜ ਕੇ ਆਉਂਦਾ ਰਹਿੰਦਾ ਹੈ। ਸੁਖਦੇਵ ਨੇ ਆਪਦੇ ਬਾਪ ਨੂੰ ਕਿਹਾ ਸੀ, ਹੇ ਪਿਤਾ ਮੇਰੇ ਨਾਲ ਮੋਹ ਨਾ ਕਰ, ਮੈਂ ਆਪਦੇ 100 ਜਨਮ ਦਾ ਮੈਨੂੰ ਗਿਆਨ ਹੈ। ਇੱਕ ਜਨਮ ਵਿੱਚ ਮਹਾਰਾਜ ਮੈਂ ਗਧਾ ਬਣਿਆ, ਗਧਾ ਬਣ ਕੇ ਮੈਂ ਲਾਗਾ ਲੱਗਾ ਹੋਇਆ ਸੀ। ਜਿੰਨਾ ਚਿਰ ਮੈਂ ਕੰਮ ਦਿੰਦਾ ਰਿਹਾ ਓਨਾ ਚਿਰ ਧੋਬੀ ਮੇਰੇ ਲੀੜੇ ਰੱਖ ਕੇ ਧੋ ਕੇ ਲਿਆਉਂਦਾ ਰਿਹਾ ਘਾਟ ਤੋਂ। ਜਦੋਂ ਮੈਂ ਤੁਰਨੋਂ ਰਹਿ ਗਿਆ ਉਦੋਂ ਧੋਬੀ ਮੈਨੂੰ ਗਾਰੇ 'ਚ ਖੁੱਭਾ ਜਾਣ ਕੇ ਉੱਥੇ ਹੀ ਛੱਡ ਗਿਆ। ਲਾਗਾ ਲੱਗਾ ਹੋਇਆ ਸੀ, ਕਾਂ ਮੇਰੇ ਤਾਈਂ ਚੂਣ ਚੂਣ ਕੇ ਖਾਣ ਤੇ ਲੋਕ ਮੇਰੇ ਤੋਂ ਦੀ ਪੈਰ ਰੱਖ ਰੱਖ ਕੇ ਤੁਰਨ ਲੱਗ ਗਏ। ਇਸ ਪ੍ਰਕਾਰ ਮੈਂ ਕਈ ਦਿਨ ਦੁੱਖ ਭੋਗਿਆ, ਉੱਥੇ ਹੀ ਮਰ ਰਿਹਾ, ਗਾਰੇ 'ਚ ਖੁੱਭਾ ਹੋਇਆ। ਇਉਂ ਮੈਂ ਗਧੇ ਦੀ ਜੂਨ ਭੋਗ ਕੇ ਬੜਾ ਦੁੱਖ ਭੋਗਿਆ। ਫਿਰ ਕਹਿੰਦਾ ਮੈਂ ਬਿੱਲੇ ਦੀ ਜੂਨ ਪਾਈ। ਕਈ ਵਾਰੀ ਬਿੱਲਿਆਂ ਨੇ ਇਹ ਬੈਰ ਕਰਦੇ ਝੋਟਿਆਂ ਵਾਂਗੂ, ਬਿੱਲਾ ਜਾਣ ਕੇ ਮੈਨੂੰ ਗਲ ਘੁੱਟ ਕੇ ਬਿੱਲੇ ਮਾਰ ਜਾਇਆ ਕਰਦੇ। ਇਸ ਪ੍ਰਕਾਰ ਕਈ ਜਨਮ ਬਿੱਲਿਆਂ ਦੇ ਭੋਗੇ। ਫਿਰ ਇਸੇ ਪ੍ਰਕਾਰ ਮੈਂ ਕਈ ਜਨਮ ਹੋਰ ਭੋਗੇ। ਇਉਂ 100 ਜਨਮ ਸੁਖਦੇਵ ਨੇ ਆਪਦਾ ਜਨਮ ਗਿਣਾਇਆ ਬਿਆਸ ਰਿਖੀ ਨੂੰ। ਸੋ ਹਜ਼ੂਰ ਫਰਮਾਉਂਦੇ ਹਨ,
ਲੱਖ 84 ਫਿਰ ਫਿਰ ਆਵੈ,
ਇਹ 84 ਲੱਖ ਜੂਨ ਚ ਜੀਵ ਵਾਰ-ਵਾਰ ਫਿਰ ਫਿਰ ਕੇ ਫੇਰਿਆਂ ਚ ਆਉਂਦਾ ਜਾਂਦਾ ਹੈ।
ਬਿਰਥਾ ਜਨਮ ਗਵਾਇਆ।
ਆਪ ਦਾ ਜਨਮ ਮਨੁੱਖਾ ਜਨਮ ਪਾ ਕੇ ਵਿਅਰਥ ਹੀ ਗਵਾ ਲਿਆ ਵਿਸ਼ਿਆਂ ਦੇ ਪ੍ਰੈਣ ਹੋ ਕੇ।
ਭਗਤਾ ਮਨ ਆਨੰਦ ਹੈ,
ਜੋ ਮਹਾਰਾਜ ਦੀ ਭਗਤੀ ਕਰਨ ਵਾਲੇ ਉਹਨਾਂ ਦੇ ਮਨ 'ਚ ਵਾਹਿਗੁਰੂ ਦਾ ਆਨੰਦ ਪ੍ਰਗਟ ਹੈ।
ਸੱਚੈ ਸ਼ਬਦ ਰੰਗ ਰਾਤੇ।
ਉਹ ਸੱਚੇ ਗੁਰਾਂ ਦੇ ਉਪਦੇਸ਼ ਕਰਕੇ ਵਾਹਿਗੁਰੂ ਦੇ ਪ੍ਰੇਮ ਰੰਗ 'ਚ ਰੱਤੇ ਹੋਏ ਹਨ।
ਅਨਦਿਨ ਗੁਣ ਗਾਵਹਿ ਸਦ ਨਿਰਮਲ,
ਸਦਾ ਉਹਨਾਂ ਦੇ ਮਨ ਸੁੱਧ ਹੈ, ਉੱਜਲ ਪਰਮੇਸ਼ਰ ਦੇ ਗੁਣਾਂ ਨੂੰ ਗਾ ਕੇ ਆਪ ਪਾਪਾਂ ਦੀ ਮੈਲ ਤੋਂ ਨਿਰਮਲ ਹੋ ਗਏ ਹੈ। ਦੁਰਮਤ ਪਾਪ ਕਲੇਵਰ ਧੋਤਾ, ਜਿਹੜਾ ਖੋਟੀ ਮੱਤ ਵਾਲੇ ਪਾਪ ਸੀ ਦੇਹ ਦੇ ਉਹ ਸਾਰੇ ਧੋ ਲਏ ਉਹਨਾਂ ਨੇ।
ਸਹਜੇ ਨਾਮ ਸਮਾਤੇ।
ਸੁਤੇ ਸਿੱਧ ਮਹਾਰਾਜ ਦੇ ਨਾਮੀ ਸਰੂਪ ਵਿੱਚ ਸਮਾਏ ਰਹਿੰਦੇ, ਮਿਲੇ ਰਹਿੰਦੇ ਹਨ।
ਗੁਰਮੁਖ ਅੰਮ੍ਰਿਤ ਬਾਣੀ ਬੋਲਹਿ,
ਗੁਰਮੁਖ ਮਹਾਰਾਜ ਕੀ ਬਚਨ ਬੋਲਦੇ ਆ? ਕਈ ਨਿੰਦਿਆ ਕਰਦੇ ਆ, ਚੁਗਲੀ ਕਰਦੇ ਆ, ਕਿਸੇ ਨੂੰ ਕੌੜਾ ਬੋਲਦੇ ਆ, ਦੁਖਦਾਇਕ ਬੋਲਦੇ ਆ, ਝਗੜਾ ਪਾਉਂਦੇ ਆ। ਕਹਿੰਦੇ ਨਹੀਂ ਵੀ ਗੁਰਮੁਖਾਂ ਦਾ ਇਹ ਸੁਭਾਅ ਨਹੀਂ। ਗੁਰਮੁਖ ਤਾਂ ਅੰਮ੍ਰਿਤ ਕਰਨ ਵਾਲੀ ਮਹਾਰਾਜ ਦੀ ਅੰਮ੍ਰਿਤ ਰੂਪ ਬਾਣੀ ਰਸਨਾ ਤੋਂ ਬੋਲਦੇ, ਗੁਰਸਨਾ ਅੰਮ੍ਰਿਤ ਬੋਲਦੀ, ਹਰਨਾਮ ਸੁਹਾਵੀ। ਜਿਨ੍ਹਾਂ ਸੁਣਾ ਸੁਣ ਸਿੱਖਾਂ ਗੁਰ ਮੰਨਿਆ ਤਿਨਾ ਭੁੱਖ ਸਭ ਜਾਵੀ। ਗੁਰਮੁਖ ਜਿਹੜੇ ਹਨ ਗੁਰੂ ਸਾਹਿਬ ਦੀ ਅਮਰ ਕਰਨ ਵਾਲੀ ਬਾਣੀ ਨੂੰ ਰਸਨਾ ਕਰਕੇ ਬੋਲਦੇ ਹਨ।
ਸਭ ਆਤਮ ਰਾਮ ਪਛਾਣੀ।
ਉਹਨਾਂ ਦਾ ਫੇਰ ਕਿਸੇ ਨਾਲ ਵੈਰ ਵਿਰੋਧ ਹੋਊ, ਕਹਿੰਦੇ ਨਹੀਂ, ਸਾਰਿਆਂ 'ਚ ਹੀ ਆਤਮਾ ਜੋ ਤੁਰਿਆ ਪਦ ਦਾ ਲੱਖ ਅਰਥ ਰੂਪ, ਤੁੰਗ ਪਦ ਦਾ ਲੱਖ ਅਰਥ ਰੂਪ ਜੋ ਸਾਖੀ ਰੂਪ ਹੈ, ਤੇ ਜੋ ਤਤਪਦ ਦਾ ਲੱਖ ਅਰਥ ਰੂਪ ਜੋ ਅਦਵੈਤ ਆਨੰਦ ਰੂਪ ਹੈ, ਉਹ ਰਾਮ ਹੈ। ਸਾਰੇ ਬ੍ਰਹਮੰਡਾਂ ਦਾ ਮਾਲਕ ਰਾਮ, ਪਿੰਡਾਂ ਦਾ ਮਾਲਕ ਆਤਮਾ, ਸਾਰਿਆਂ 'ਚ ਕੋਈ ਬ੍ਰਹਮ ਆਤਮਾ ਸੱਚ ਆਨੰਦ ਰੂਪ ਨੂੰ ਪਛਾਣਿਆ ਹੈ ਉਹਨਾਂ ਨੇ।
ਏਕੋ ਸੇਵਨ ਏਕ ਅਰਾਧ ਹੈ,
ਇੱਕ ਵਾਹਿਗੁਰੂ ਦਾ ਹੀ ਉਹ ਸੇਵਨ ਸਰੀਰ ਕਰਕੇ ਭਜਨ ਕਰਦੇ ਆ ਅਤੇ ਇੱਕ ਇਹਨੂੰ ਮਨ ਕਰਕੇ ਰਾਧ ਦੇ ਭਾਵਨਾ ਨਾਲ ਚੇਤੇ ਕਰਦੇ ਹਨ।
ਗੁਰਮੁਖ ਅਕਥ ਕਹਾਣੀ।
ਗੁਰਮੁਖਾਂ ਦੀ ਕਹਿਣ ਤੋਂ ਰਹਿਤ ਕਥਾ ਹੈ, ਉਹ ਵਾਹਿਗੁਰੂ ਦੇ ਸਰੂਪ 'ਚ ਲੀਨ ਹੁੰਦੇ ਹੈ। ਫਿਰ ਵਾਹਿਗੁਰੂ ਦੇ ਅਕਥ ਕਥਾ ਨੂੰ ਜੋ ਸ਼ਕਤੀ ਬਿਰਤੀ ਕਰਕੇ ਕਹੀ ਨਹੀਂ ਜਾਂਦੀ, ਲੱਖਣਾ ਬਿਰਤੀ ਦੁਆਰਾ ਜਿਗਿਆਸੂਆਂ ਦੇ ਹਿਰਦਿਆਂ 'ਚ ਵਸਾ ਦਿੰਦੇ ਹੈ। ਐਸੀ ਕਥਾ ਗੁਰਮੁਖ ਕਹਿੰਦੇ ਹਨ।
ਸੱਚਾ ਸਾਹਿਬ ਸੇਵੀਐ,
ਹੇ ਭਾਈ, ਉਹ ਸੱਚਾ ਸਾਹਿਬ ਮਾਇਆ ਬਿਰਤੀ ਦੁਆਰਾ ਸਾਹਿਬ ਹੈ, ਉਸ ਪਰਮੇਸ਼ਰ ਦਾ ਸੇਵਨ ਕਰੀਏ।
ਗੁਰਮੁਖ ਵਸੈ ਮਨ ਆਏ।
ਗੁਰਮੁਖਾਂ ਦੀ ਸੰਗਤ ਕਰਕੇ ਮਨ ਚ ਆ ਕੇ ਵਸਦਾ ਹੈ।
ਸਦਾ ਰੰਗ ਰਾਤੇ ਸੱਚ ਸਿਉ,
ਜਿਹੜੇ ਭਾਈ ਸਦਾ ਪ੍ਰੇਮ ਰੰਗ ਚ ਰਤੇ ਹੈ ਨਾ ਸੱਚੇ ਨਾਮ ਦੇ ਸਾਥ,
ਆਪਣੀ ਕਿਰਪਾ ਕਰੇ ਮਿਲਾਏ।
ਉਹਨਾਂ ਤੇ ਵਾਹਿਗੁਰੂ ਕਿਰਪਾ ਦ੍ਰਿਸ਼ਟੀ ਕਰਕੇ ਆਪ ਦੇ ਨਾਲ ਮੇਲ ਲੈਂਦਾ ਹੈ।
ਆਪੇ ਕਰੇ ਕਰਾਏ ਆਪੇ,
ਉੱਥੇ ਗੁਰਮੁਖਾਂ ਦੀ ਨਿਗਾਹ ਵਿੱਚ ਕਰਨ ਵਾਲਾ ਵੀ ਪੈਦਾ ਆਪ ਹੈ, ਕਰਾਉਣ ਵਾਲਾ ਵੀ ਪਾਲਣਾ ਆਪ ਹੈ, ਪੱਲੋਂ ਕਰਨ ਵਾਲਾ ਵੀ ਆਪ ਹੈ।
ਇਕਨਾ ਸੁਤਿਆਂ ਦੇ ਜਗਾਏ।
ਆਪ ਹੀ ਸਤਿਗੁਰੂ ਰੂਪ ਹੋ ਕੇ ਉਪਦੇਸ਼ ਕਰਦਾ ਹੈ, ਆਪ ਹੀ ਸਿੱਖਾਂ ਦੇ ਪਾਸੋਂ ਮੰਨਣ ਕਰਾਉਂਦਾ ਹੈ, ਆਪ ਹੀ ਨਿਧਿਆਸਨ ਕਰਾਉਂਦਾ ਹੈ। ਇੱਕ ਜਿਹੜੇ ਅਵਿਦਿਆ ਦੀ ਨੀਂਦ ਸੁੱਤੇ ਪਏ ਹੈ, ਉਹਨਾਂ ਨੂੰ ਗਿਆਨ ਅਵਸਥਾ 'ਚ ਜਗਾ ਦਿੰਦੇ ਆ ਮਹਾਰਾਜ ਸਾਹਿਬ ਜੀ।
ਆਪੇ ਮੇਲ ਮਿਲਾਇਦਾ,
ਆਪਣੇ ਸਰੂਪ ਦੇ ਮੇਲ 'ਚ ਗੁਰਾਂ ਦੁਆਰਾ ਮੇਲ ਮਿਲਾ ਲੈਂਦਾ ਹੈ।
ਨਾਨਕ ਸ਼ਬਦ ਸਮਾਏ।
ਕਿਹਨਾਂ ਨੂੰ ਮੇਲਦਾ? ਗੁਰੂ ਸਾਹਿਬ ਜੀ ਕਹਿੰਦੇ ਜਿਹੜੇ ਗੁਰੂ ਸਾਹਿਬ ਦੇ ਸ਼ਬਦ 'ਚ ਲੀਨ ਹੋ ਜਾਂਦੇ ਹੈ, ਵਾਹਿਗੁਰੂ ਦੇ ਸ਼ਬਦ 'ਚ ਅਭੇਦ ਹੁੰਦੇ ਹਨ।
ਸ੍ਰੀ ਰਾਗ ਮਹੱਲਾ ਤੀਜਾ। ਸਤਿਗੁਰ ਸੇਵਿਐ ਮਨ ਨਿਰਮਲਾ,
ਸੱਚੇ ਪਾਤਸ਼ਾਹ ਜੀ ਮਨ ਸੁੱਧ ਕਿਵੇਂ ਹੁੰਦਾ ਹੈ? ਮਹਾਰਾਜ ਕਹਿੰਦੇ ਨੇ ਸਤਿਗੁਰਾਂ ਦੀ ਸੇਵਾ ਕਰਨੇ ਕਰਕੇ ਭਾਈ ਮਨ ਨਿਰਮਲ ਹੁੰਦਾ ਹੈ। 12 ਸਾਲ ਗੁਰੂ ਮਹਾਰਾਜ ਸਾਹਿਬ ਜਲ ਭਰਦੇ ਰਹੇ ਹਨ। ਬਿਆਸਾ ਚੋਂ ਲਿਆ ਕੇ ਗੁਰੂ ਅਮਰਦਾਸ ਜੀ ਗੁਰੂ ਅੰਗਦ ਸਾਹਿਬ ਦਾ ਸਵਾ ਪਹਿਰ ਦੇ ਤੜਕੇ ਇਸ਼ਨਾਨ ਕਰਾਇਆ ਕਰਦੇ। ਇਸ ਪ੍ਰਕਾਰ ਫਿਰ ਲੰਗਰ ਦਾ ਪਾਣੀ ਢੋਂਦੇ ਰਹਿੰਦੇ, ਸੇਵਾ ਕਰਦੇ ਰਹਿੰਦੇ। ਇਉਂ ਭਾਈ ਸਤਿਗੁਰਾਂ ਦੀ ਸੇਵਾ ਕਰਨ ਨਾਲ ਮਨ ਸ਼ੁੱਧ ਹੋ ਜਾਂਦਾ ਹੈ।
ਭਏ ਪਵਿੱਤ ਸਰੀਰ।
ਉਹ ਸਰੀਰ ਵੀ ਉਹਨਾਂ ਦੇ ਪਵਿੱਤਰ ਹੋ ਗਏ, ਮਨ ਵੀ ਸ਼ੁੱਧ ਹੋ ਗਏ ਵਿਕਾਰਾਂ ਵੱਲੋਂ, ਸਰੀਰ ਵੀ ਔਗਣਾਂ ਤੋਂ ਰਹਿਤ ਹੋ ਗਏ, ਏਡੇ ਪਵਿੱਤਰ ਹੋ ਗਏ। ਗੁਰੂ ਅਮਰਦਾਸ ਦੇ ਪਿਛਲਕੁਰੀ ਸਵਾ ਕੋਹ ਮਹਾਰਾਜ ਤੁਰਿਆ ਕਰਦੇ, ਖਡੂਰ ਸਾਹਿਬ ਤੋਂ ਗੁਰੂ ਸਾਹਿਬ ਦੇ ਦਰਬਾਰ ਵੱਲ ਕੰਡ ਨਹੀਂ ਸੀ ਕਰਦੇ। ਜਿਸ ਵੇਲੇ 3 ਮੀਲ ਤੁਰ ਕੇ ਮਹਾਰਾਜ ਜਾਂਦੇ, ਉੱਥੋਂ ਜਾ ਕੇ ਨਮਸਕਾਰ ਕਰਕੇ ਫਿਰ ਬਿਆਸਾ ਵੱਲ ਨੂੰ ਮੂੰਹ ਕਰਦੇ। ਉਹ ਦਮਦਮਾ ਸਾਹਿਬ ਗੁਰਦੁਆਰਾ ਬਣਿਆ ਹੋਇਆ ਹੈ, ਉੱਥੇ ਮਹਾਰਾਜ ਸਾਹਿਬ ਪਿਛਲਕੁਰੀ ਤੁਰੇ ਜਾਂਦੇ ਸੀ, ਹੋਰ ਸਿੱਖ ਵੀ ਨਾਲ ਸਨ। ਉਸ ਵਕਤ ਮਹਾਰਾਜ ਦੇ ਚਰਨਾਂ ਨਾਲ ਕਿਸੇ ਮੁਰਦੇ ਦੀ ਹੱਡੀ ਲੱਗ ਗਈ। ਉਹ ਹੱਡੀ ਲੱਗਣ ਨਾਲ ਉਹ ਜਿਹੜਾ ਨਰਕ 'ਚ ਪਿਆ ਸੀ, ਉਹ ਜੂਨਾਂ ਤੋਂ ਛੁੱਟ ਕੇ ਮਹਾਰਾਜ ਸਾਹਮਣੇ ਆ ਕੇ ਚਤੁਰਭੁਜੀ ਵਿਸ਼ਨੂੰ ਦਾ ਰੂਪ ਧਾਰ ਕੇ ਆ ਖੜਾ ਹੋਇਆ ਕਿ ਮਹਾਰਾਜ ਤੁਹਾਡੇ ਚਰਨ ਛੋਹਣ ਨਾਲ ਮੈਂ ਮੁਕਤ ਹੋ ਗਿਆ, ਮੈਂ ਨਰਕ 'ਚੋਂ ਨਿਕਲ ਗਿਆ ਹਾਂ, ਆਪ ਨੇ ਮੇਰੇ ਤੇ ਮਿਹਰ ਕੀਤੀ ਹੈ। ਇਉਂ ਗੁਰੂ ਸਾਹਿਬ ਜੀ ਤਾਂ ਆਪ ਤਾਂ ਪਵਿੱਤਰ ਹੈ, ਉਹ ਹੋਰਨਾਂ ਸਰੀਰਾਂ ਨੂੰ ਪਵਿੱਤਰ ਕਰ ਦਿੰਦੇ ਹੈ। ਏਡੀ ਛੋਹ ਹੈ ਗੁਰੂ ਸਾਹਿਬ ਸੱਚੇ ਪਾਤਸ਼ਾਹ ਦੀ ਸਿਮਰਨ ਕਰਨ ਵਾਲਿਆਂ ਦੀ।
ਭਏ ਪਵਿੱਤ ਸਰੀਰ,
ਸਰੀਰ ਵੀ ਔਗਣਾਂ ਵੱਲੋਂ ਪਵਿੱਤਰ ਹੋ ਗਏ ਹਨ।
ਮਨ ਆਨੰਦ ਸਦਾ ਸੁਖ ਪਾਇਆ।
ਉਹਨਾਂ ਦੇ ਮਨ 'ਚ ਵਾਹਿਗੁਰੂ ਦਾ ਆਨੰਦ ਪ੍ਰਾਪਤ ਹੋ ਗਿਆ ਹੈ। ਉਸ ਆਨੰਦ ਸਰੂਪ ਨੂੰ ਪਾ ਕੇ ਸਦਾ ਰਹਿਣ ਵਾਲਾ ਸੁਖ ਆਤਮ ਆਨੰਦ ਪਾ ਲਿਆ ਹੈ ਉਹਨਾਂ ਨੇ।
ਭੇਟਿਆ ਗਹਿਰ ਗੰਭੀਰ,
ਗਹਿਰ ਜੋ ਨਿਰਹਲ ਪਰਮੇਸ਼ਰ ਹੈ, ਗੰਭੀਰ ਜੋ ਡੂੰਘਾ ਹੈ, ਉਹ ਪਰਮੇਸ਼ਰ ਅਤੁੱਲਾ ਸਪਰਸ਼ ਮਿਲ ਗਿਆ ਹੈ।
ਸੱਚੀ ਸੰਗਤ ਬੈਸਣਾ,
ਭਾਈ ਸੱਚੀ ਗੁਰਸਿੱਖਾਂ ਦੀ ਸੰਗਤ 'ਚ ਜੋ ਸੱਚ ਦੀ ਕਮਾਈ ਕਰਨ ਵਾਲੇ ਹੈ, ਸੱਚੀ ਜੀਵਨ ਵਾਲੀ ਸੰਗਤ ਹੈ ਜਿਨ੍ਹਾਂ ਦੀ, ਉਹਨਾਂ ਦੀ ਸੰਗਤ 'ਚ ਬਹਿਣਾ ਕਰਦੇ ਹੈ, ਕੂੜਾਰਾਂ ਦੇ ਪਾਸ ਨਹੀਂ ਬਹਿੰਦੇ ਹਨ।
ਸਚ ਨਾਮ ਮਨ ਧੀਰ।
ਸੱਚੇ ਪਾਤਸ਼ਾਹ ਦਾ ਨਾਮ ਜਪਦੇ ਐ, ਮਨ ਨੂੰ ਵਿਸ਼ਿਆਂ 'ਚ ਨਹੀਂ ਜਾਣ ਦਿੰਦੇ, ਧੀਰਜ ਦੇ ਨਾਲ ਮਨ ਨੂੰ ਪਕੜ ਲਿਆ। ਨੀਠ ਨੀਠ ਮਨ ਕੀਆ ਧੀਰਾ। ਇਸ ਪ੍ਰਕਾਰ ਮਸਾਂ ਮਸਾਂ ਇਸ ਮਨ ਨੂੰ ਸਮਝਾ ਸਮਝਾ ਕੇ, ਜਿਵੇਂ ਅੜੀ ਵਾਲੇ ਘੋੜੇ ਨੂੰ ਵਿਸ਼ਕਾਰ ਵਿਸ਼ਕਾਰ ਕੇ ਚਾਲ ਪਾਈ ਦਾ, ਇਸ ਪ੍ਰਕਾਰ ਮਨ ਨੂੰ ਧੀਰਜਤਾ ਦੇ ਸਹਿਤ ਕਰ ਲਿਆ, ਜਿਹੜਾ ਵਿਸ਼ਿਆਂ ਵੱਲ ਨੂੰ ਰਿਆ ਪਸ਼ੂ ਵਾਂਗੂ ਦੌੜਿਆ ਰਹਿੰਦਾ ਸੀ।
ਮਨ ਰੇ ਸਤਿਗੁਰ ਸੇਵ ਨਿਸੰਗ।
ਹੇ ਮੇਰੇ ਪਿਆਰੇ ਮਨਾ, ਸਤਿਗੁਰੂ ਸੱਚੇ ਪਾਤਸ਼ਾਹ ਦੀ ਸੇਵਾ ਕਰਿਆ ਕਰ, ਸ਼ੰਕਾ ਤੋਂ ਰਹਿਤ ਹੋ ਕੇ ਗੁਰੂ ਸਾਹਿਬ ਦੀ ਸੇਵਾ ਕਰਨ ਵੇਲੇ ਸੰਗਿਆ ਨਾ ਕਰ। ਜੁਲਾਹੀ ਨੇ ਮਹਾਰਾਜ ਨੂੰ ਕਿਹਾ ਸੀ ਅਮਰੂ ਨਿਥਾਵਾਂ ਹੋਣਾ। ਸਤਿਗੁਰੂ ਮਹਾਰਾਜ ਸਾਹਿਬ ਨੇ ਕਿਹਾ ਤੂੰ ਕਮਲੀ ਹੈ, ਸਾਡੇ ਤਾਂ ਨਿਥਾਵੇਂ ਦਾ ਥਾਂ ਸਤਿਗੁਰੂ ਹੈ। ਉਦੋਂ ਹੀ ਜੁਲਾਹੀ ਕਮਲੀ ਹੋ ਗਈ। ਫਿਰ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਨੇ ਜਾ ਕੇ ਇਸ਼ਨਾਨ ਕਰਾਇਆ ਸਤਿਗੁਰੂ ਅੰਗਦ ਸਾਹਿਬ ਦਾ। ਜਦੋਂ ਇਸ਼ਨਾਨ ਕਰਕੇ ਮਹਾਰਾਜ ਬੈਠੇ ਸਮਾਧੀ 'ਚ, ਸਵੇਰੇ ਮਹਾਰਾਜ ਨੇ ਗੁਰੂ ਅਮਰਦਾਸ ਜੀ ਨੂੰ ਬੁਲਾ ਕੇ, ਪੁਰਖਾ ਤੁਹਾਨੂੰ ਕੋਈ ਕੀ ਕਹਿੰਦਾ ਸੀ? ਮਹਾਰਾਜ ਮੈਨੂੰ ਕੀ ਕਹਿਣਾ ਸੀ। ਉਸ ਵੇਲੇ ਜੁਲਾਹਾ ਆਇਆ, ਜੁਲਾਹੀ ਨਿਆਣਿਆਂ ਨੂੰ ਪਾੜ ਪਾੜ ਕੇ ਖਾਈ ਜਾਵੇ, ਆਪਦੇ ਸਰੀਰ ਤੇ ਬੁਰਕੀਆਂ ਵੱਢੇ, ਕਮਲੀ ਹੋਈ। ਜਦੋਂ ਗੁਰੂ ਅੰਗਦ ਸਾਹਿਬ ਦੇ ਦਰਸ਼ਨ ਕੀਤੇ ਫੇਰ ਰਾਜੀ ਹੋ ਗਈ। ਫਿਰ ਮਹਾਰਾਜ ਕਹਿਣ ਲੱਗੇ, ਭਾਈ ਇਹ ਗੁਰੂ ਕਾ ਥਾਂ ਹੋ ਗਿਆ ਹੈ, ਇੱਥੇ ਗੁਰੂ ਅਮਰਦਾਸ ਜੀ ਲਈ ਆਉਂਦੇ ਗਾਗਰ, ਇਹ ਕੀਲੇ ਨਾਲ ਅੱਡ ਕੇ ਤੁਹਾਡੀ ਕੁੰਭਲ ਦੇ ਵਿੱਚ ਡਿੱਗ ਪਏ ਸਨ। ਇਹ ਖੱਡੀ ਸਾਹਿਬ ਇਹ ਸਾਡਾ ਜੋਤੀ ਜੋਤ ਸਮਾਉਣ ਵਾਲਾ ਸਥਾਨ ਹੋਵੇਗਾ, ਤੁਹਾਨੂੰ ਅਸੀਂ ਜਿੰਨੇ ਪੈਸੇ ਮੰਗੋ ਦੇ ਦਿੰਦੇ ਹਾਂ, ਇੱਥੇ ਖਡੂਰ ਸਾਹਿਬ ਨਾ ਵਸੋ। ਸੁਣ ਕੇ ਜੁਲਾਹੇ ਨੇ ਮਹਾਰਾਜ ਦਾ ਹੁਕਮ ਮੰਨ ਕੇ ਜਿੰਨੇ ਸਤਿਗੁਰੂ ਜੀ ਨੇ ਪੈਸੇ ਉਹਨਾਂ ਨੂੰ ਮਨ ਭਾਉਂਦੇ ਮੰਗੇ ਦੇ ਦਿੱਤੇ। ਉਹ ਹੁਣ ਤੱਕ ਉਹ ਜੁਲਾਹੇ ਪਿੱਛੇ ਜੇ ਆਏ ਸਨ, ਉਹਨਾਂ ਨੇ ਉੱਥੇ ਪਾਣੀ ਨਹੀਂ ਪੀਤਾ। ਕਹਿੰਦੇ ਗੁਰੂ ਸਾਹਿਬ ਦਾ ਸਾਨੂੰ ਹੁਕਮ ਨਹੀਂ ਇਸ ਪਿੰਡ ਦਾ ਪਾਣੀ ਪੀਣ ਦਾ, ਜੇ ਪੀਤਾ ਫੇਰ ਨਾ ਕਮਲੇ ਹੋ ਜਾਈਏ। ਇੰਨਾ ਭੈ ਕਰਦੇ ਹਨ ਸਾਧ ਸੰਗਤ ਜੀ। ਇਸ ਪ੍ਰਕਾਰ ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ
ਮਨ ਰੇ ਸਤਿਗੁਰ ਸੇਵ ਨਿਸੰਗ।
ਸਤਿਗੁਰੂ ਸਾਹਿਬ ਦੀ ਸੇਵਾ ਕਰਨਗੇ, ਕੋਈ ਨਥਾਵਾਂ ਕਹੀ ਜਾਏ, ਕੁਛ ਕਹੀ ਜਾਏ, ਸ਼ੰਕਾ ਤੋਂ ਰਹਿਤ ਹੋ ਕੇ ਸੇਵਾ ਕਰ ਹੇ ਮਨਾ।
ਸਤਿਗੁਰ ਸੇਵਿਐ ਹਰ ਮਨ ਵਸੈ।
ਸਤਿਗੁਰੂ ਸਾਹਿਬ ਦੀ ਸੇਵਾ ਕਰਕੇ ਵਾਹਿਗੁਰੂ ਮਨ 'ਚ ਵਸ ਜਾਂਦਾ ਹੈ।
ਲੱਗੈ ਨਾ ਮੈਲ ਪਤੰਗ।
ਫਿਰ ਉਹਨਾਂ ਦੇ ਪਤੰਗ ਸਰੀਰ ਨੂੰ ਮੈਲ ਨਹੀਂ ਲੱਗਦੀ ਅਤੇ ਪਤੰਗ ਸਰੀਰ ਦੇ ਅਭਿਮਾਨ ਦੀ ਮੈਲ ਨਹੀਂ ਲੱਗਦੀ, ਪਤੰਗ ਨੂੰ ਕਤਰਾ ਮਾਤਰ ਮੈਲ ਨਹੀਂ ਲੱਗਦੀ। ਪਤੰਗ ਸੂਰਜ ਵਾਂਗੂ ਚਮਕੀਲੇ ਜੀਵਨ ਵਾਲੇ ਹੋ ਜਾਂਦੇ ਹੈ, ਮੈਲ ਨਹੀਂ ਉਕਾਈ ਲੱਗਦੀ ਹੈ।
ਰਹਾਉ। ਸੱਚੈ ਸ਼ਬਦ ਪਤ ਊਪਜੈ।
ਸੱਚੇ ਗੁਰੂ ਸਾਹਿਬ ਦੇ ਸ਼ਬਦ ਦੀ ਕਮਾਈ ਕਰਨੇ ਕਰਕੇ ਪਰਮੇਸ਼ਰ ਪਤੀ ਦੀ ਪ੍ਰਾਪਤੀ ਦਾ ਗਿਆਨ ਪੈਦਾ ਹੁੰਦਾ ਹੈ, ਪ੍ਰਤਿਸ਼ਠਾ ਉਪਜਦੀ ਹੈ, ਪ੍ਰਗਟ ਹੁੰਦੀ ਹੈ।
ਸੱਚੇ ਸੱਚਾ ਨਾਉ।
ਸੱਚੇ ਪੁਰਸ਼ ਹਨ ਉਹ ਜਿਹੜੇ ਸੱਚੇ ਪਾਤਸ਼ਾਹ ਦਾ ਨਾਮ ਜਪਦੇ ਹਨ,
ਜਿਨੀ ਹਉਮੈ ਮਾਰ ਪਛਾਣਿਆ,
ਜਿਨ੍ਹਾਂ ਨੇ ਦੇਹ ਦੀ ਹੰਗਤਾ ਨੂੰ ਮਾਰ ਕੇ ਵਾਹਿਗੁਰੂ ਦੇ ਸਰੂਪ ਨੂੰ ਪਛਾਣ ਲਿਆ ਹੈ, ਜੋਤੀ ਸਰੂਪ।
ਹਉ ਤਿਨ ਬਲਿਹਾਰੈ ਜਾਉ।
ਉਹਨਾਂ ਤੋਂ ਅਸੀਂ ਮਹਾਰਾਜ ਕਹਿੰਦੇ ਬਲਿਹਾਰ ਕੁਰਬਾਨ ਜਾਣੇ
ਮਨਮੁਖ ਸੱਚ ਨਾ ਜਾਣਨੀ,
ਜਿਹੜੇ ਮਨਮੁਖ ਲੋਕ ਆ ਉਹ ਸੱਚੇ ਨਾਮ ਨੂੰ ਉੱਕਾ ਹੀ ਨਹੀਂ ਜਾਣਦੇ, ਉਹ ਤਾਂ ਕੂੜ ਬੋਲ ਬੋਲ ਕੇ ਖਾਂਦੇ ਹਨ।
ਤਿਨ ਠੌਰ ਨਾ ਕਤਹੂ ਥਾਉ।
ਉਹਨਾਂ ਨੂੰ ਨਾ ਦਰਗਾਹ 'ਚ ਥਾਂ ਹੈ, ਨਾ ਕਿਤੇ ਸਾਧ ਸੰਗਤ ਜੀ ਮਨੁੱਖਾ ਜਨਮ ਫੇਰ ਮਿਲਦਾ ਹੈ, ਨਾ ਸਾਧ ਸੰਗਤ 'ਚ ਉਹਨਾਂ ਨੂੰ ਥਾਂ ਹੈ, ਠਹਿਰਨ ਨੂੰ ਕਿਤੇ ਵੀ ਥਾਂ ਨਹੀਂ। ਲੋਕ ਪਰਲੋਕ ਵਿੱਚ ਟੇਢੀਆਂ ਜੂਨਾਂ 'ਚ ਬਿਸ਼ਟਾ ਦੇ ਕੀੜੇ ਬਣਦੇ ਹਨ।
ਸੱਚ ਖਾਣਾ ਸੱਚ ਪਹਿਨਣਾ,
ਸੱਚੇ ਨਾਮ ਦਾ ਜਿਹੜਾ ਸਰਵਣ ਕਰਨਾ ਹੈ, ਇਹੋ ਹੀ ਖੁਰਾਕ ਖਾਣੀ ਚਾਹੀਦੀ ਹੈ। ਸੱਚੇ ਨਾਮ ਦਾ ਜਿਹੜਾ ਮੰਨਣ ਕਰਨਾ ਹੈ, ਇਹ ਪਹਿਨਣਾ ਚਾਹੀਦਾ ਹੈ। ਪਹਿਨਣਾ ਰੱਖ ਪਦ ਪਰਮੇਸ਼ਰ, ਫਿਰ ਨਾਂਗੇ ਨਾਹੀ ਥੀਵਣਾ, ਖਾਵਣਾ ਜਿਨ ਮਨ ਅਘਾਵੇ, ਸੰਤੋਖ ਸਦਾ ਤ੍ਰਿਪਤੀਵਣਾ। ਸੰਤੋਖ ਦੀ ਖੁਰਾਕ ਹੈ ਅਤੇ ਪਹਿਨਣਾ ਹੈ ਜਿਵੇਂ ਪਰਮੇਸ਼ਰ ਪਤ ਰੱਖੇ। ਬੇਸਵਾ ਦੇ ਥੋੜੇ ਲੀੜੇ ਚੰਗੇ ਹੁੰਦੇ ਐ, ਉਹ ਕੋਈ ਉਹ ਪਤਿਬਰਤਾ ਥੋੜੋ ਬਣ ਚੱਲੀਏ। ਇਸ ਕਰਕੇ ਪਰਮੇਸ਼ਰ ਦੇ ਨਾਮ ਦਾ ਜਿਹੜਾ ਮੰਨਣ ਕਰਨਾ, ਇਹੋ ਪਹਿਨਣਾ ਚੰਗਾ ਹੈ। ਸੱਚੇ ਨਾਮ ਦਾ ਜਿਹੜਾ ਸਰਵਣ ਕਰਨਾ, ਇਹੋ ਖਾਣਾ ਚੰਗਾ ਹੈ।
ਸੱਚੇ ਹੀ ਵਿੱਚ ਵਾਸ।
ਸੱਚੇ ਪਰਮੇਸ਼ਰ ਵਿੱਚ ਹੀ ਚਿੱਤ ਦਾ ਵਾਸਾ ਹੋਣਾ ਚਾਹੀਦਾ ਹੈ।
ਸਦਾ ਸੱਚਾ ਸਾਲਾਹਣਾ,
ਸਦਾ ਸੱਚਾ ਅਕਾਲ ਪੁਰਖ ਆ, ਉਹਦੀ ਸਿਫਤ ਕਰਨਾ ਕਰੀਏ।
ਸੱਚੈ ਸ਼ਬਦ ਨਿਵਾਸ।
ਸੱਚੇ ਗੁਰਾਂ ਦੇ ਸ਼ਬਦ ਕਰਕੇ ਉਸ ਵਾਹਿਗੁਰੂ 'ਚ ਨਿਵਾਸ ਹੁੰਦਾ, ਟਿਕਾ ਹੁੰਦਾ ਚਿੱਤ ਦਾ।
ਸਭ ਆਤਮ ਰਾਮ ਪਛਾਣਿਆ,
ਸਾਰਿਆਂ 'ਚ ਬ੍ਰਹਮ ਆਤਮਾ ਰਾਮ ਹੈ, ਜਿਨ੍ਹਾਂ ਨੂੰ ਪਛਾਣ ਲਿਆ ਹੈ
ਗੁਰਮਤੀ ਨਿਜ ਘਰ ਵਾਸ।
ਉਹਨਾਂ ਦਾ ਗੁਰਮਤੀਆਂ ਦਾ ਸਰੂਪ ਰੂਪੀ ਘਰ 'ਚ ਵਾਸਾ ਹੋਇਆ ਹੈ।
ਸੱਚ ਵੇਖਣ ਸੱਚ ਬੋਲਣਾ,
ਉਹ ਸੱਚੇ ਨੂੰ ਵੇਖਦੇ ਆ, ਜਤਰ ਜਤਰ ਮਨੋ ਜਾਤੀ ਤਤਰ ਬ੍ਰਹਮ ਦ੍ਰਿਸ਼ਟਾਤੀ, ਜਤਰ ਜਾਉ ਤਦ ਬੀਠ ਪਹਿਲਾ। ਜਿੱਧਰ ਵੇਖਦੇ ਐ ਸੱਚੇ ਨੂੰ ਵੇਖਦੇ ਐ ਤੇ ਸੱਚੇ ਦੇ ਨਾਮ ਨੂੰ ਬੋਲਦੇ ਹਨ।
ਤਨ ਮਨ ਸੱਚਾ ਹੋਏ।
ਉਹਨਾਂ ਦੇ ਤਨ ਮਨ ਵਿੱਚ ਸੱਚਾ ਪ੍ਰਗਟ ਹੋ ਗਿਆ। ਮਹਾਰਾਜ ਸਾਹਿਬ ਜਿਵੇਂ ਸਾਧ ਸੰਗਤ ਜੀ ਜਿਸ ਫੁਹਾਰੇ ਵਿੱਚੋਂ ਜਲ ਨਿਕਲੇ ਉੱਥੋਂ ਸਾਰੇ ਲੋਕ ਲਾਭ ਉਠਾਉਂਦੇ ਐ, ਕਿਉਂ ਜਿਹਨਾਂ ਤਨ ਮਨ 'ਚ ਸੱਚਾ ਵਸਿਆ ਹੋਇਆ ਉਹਦੇ ਕਰਕੇ ਸੰਗਤਾਂ ਨਿਹਾਲ ਹੁੰਦੀਆਂ ਹਨ।
ਸੱਚੀ ਸਾਖੀ ਉਪਦੇਸ਼ ਸੱਚ,
ਉਹਨਾਂ ਦੀ ਸਿੱਖਿਆ ਵੀ ਸੱਚੀ ਹੈ, ਜਿਹੜਾ ਸਿੱਖਾਂ ਨੂੰ ਉਪਦੇਸ਼ ਦਿੰਦੇ ਉਹ ਵੀ ਉਪਦੇਸ਼ ਵੀ ਸੱਚਾ ਹੈ। ਸੱਚਾ ਉਹ ਸਾਖੀ ਰੂਪ ਜੋ ਪਰਮੇਸ਼ਵਰ ਹੈ, ਉਹਦੀ ਸਿੱਖਿਆ ਜਿਹੜੀ ਹੈ ਸੱਚੀ ਗੁਰਾਂ ਨੇ ਦਿੱਤੀ ਹੈ। ਸਤਿਗੁਰਾਂ ਦਾ ਉਪਦੇਸ਼ ਜਿਹੜਾ ਰਹਿਤ ਰੱਖਣੀ, ਸਾਬਤ ਸੂਰਤ ਰੱਖਣੀ, ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਨਾ, ਧਰਮ ਦੀ ਕਿਰਤ ਕਰਕੇ ਵੰਡ ਕੇ ਖਾਣਾ, ਨਾਮ ਜਪਣਾ, ਇਹ ਉਪਦੇਸ਼ ਵੀ ਸਤਿਗੁਰਾਂ ਦਾ ਸੱਚਾ ਹੈ।
ਸੱਚੇ ਸੱਚੀ ਸੋਏ।
ਜਿਹੜੇ ਸੱਚੇ ਨਾਮ ਦਾ ਸਰਵਣ ਕਰਦੇ ਆ, ਸੱਚੇ ਨਾਮ ਦਾ ਮੰਨਣ ਕਰਦੇ ਆ, ਉਹ ਸੱਚੇ ਪੁਰਖਾਂ ਦੀ ਸੱਚੀ ਸੋਭਾ ਹੈ, ਕੂੜਿਆਂ ਦੀ ਝੂਠੀ ਸੋਭਾ ਹੈ।
ਜਿਨੀ ਸੱਚ ਵਿਸਾਰਿਆ,
ਜਿਨ੍ਹਾਂ ਨੂੰ ਸੱਚੇ ਨਾਮ ਨੂੰ ਮਹਾਰਾਜ ਨੂੰ ਭੁਲਾ ਦਿੱਤਾ ਹੈ,
ਤੇ ਦੁਖੀਏ ਚੱਲੇ ਰੋਏ।
ਉਹ ਤਾਂ ਇਸ ਲੋਕ 'ਚ ਵੀ ਦੁਖੀ ਰਹਿੰਦੇ ਹਨ। ਉਹਨਾਂ ਨੂੰ ਅਤਿਅੰਤ ਤਕਲੀਫ ਰਹਿੰਦੀ ਹੈ, ਕੋਈ ਈਰਖਾ ਕਰਦਾ ਹੈ, ਕੋਈ ਮਾਣ ਕਰਦਾ ਹੈ, ਕੋਈ ਆਪੋ ਵਿੱਚ ਝਗੜਾ ਪਿਆ ਰਹਿੰਦਾ ਹੈ। ਇਸ ਪ੍ਰਕਾਰ ਉਹਨਾਂ ਐਸ ਦੁਖੀ ਦੁਨੀਆ 'ਚ ਵੀ ਦੁਖੀ ਰਹਿੰਦੇ ਹਨ। ਅੱਗੇ
ਸੇ ਦੁਖੀਏ ਚੱਲੇ ਰੋਏ।
ਉਹ ਦੁਖੀ ਹੋ ਕੇ ਰੋ ਕੇ ਅੰਤ ਨੂੰ ਜਮਾਂ ਦੇ ਵੱਸ ਹੋ ਕੇ ਚੱਲੇ ਪਰਲੋਕ ਨੂੰ।
ਸਤਿਗੁਰ ਜਿਨੀ ਨਾ ਸੇਵਿਓ,
ਜਿਨ੍ਹਾਂ ਨੇ ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਨਾਨਕ ਸਾਹਿਬ, ਗੁਰੂ ਅੰਗਦ ਸਾਹਿਬ ਜੀ ਦਾ ਸੇਵਨ ਭਜਨ ਨਹੀਂ ਕੀਤਾ ਹੈ,
ਸੇ ਕਿਤ ਆਏ ਸੰਸਾਰ।
ਉਹ ਭਾਈ ਕਿਸ ਵਾਸਤੇ ਦੁਨੀਆ 'ਚ ਆਏ ਸੀ? ਨਿਸਫਲ ਹੀ ਆਏ ਹਨ। ਉਹਨਾਂ ਨੇ ਕੋਈ ਲਾਭ ਤਾਂ ਖੱਟਿਆ ਨਹੀਂ ਮਨੁੱਖਾ ਜਨਮ ਧਾਰ ਕੇ।
ਜਮ ਦਰ ਬੱਧੇ ਮਾਰੀਐ,
ਉਹ ਐਸੇ ਪੁਰਖ ਜਮਾਂ ਦੇ ਦਰਵਾਜ਼ੇ 'ਚ ਬੰਨ੍ਹ ਕਰਕੇ ਕੁੱਟ ਕੇ ਕੈਦੀ ਨੂੰ ਜੇ ਕੁੱਟ ਕੇ ਪਹਿਲਾਂ ਬੰਨ੍ਹ ਲਈਏ, ਮੁਸ਼ਕਾਂ ਦੇ ਲਈਏ, ਫਿਰ ਚੰਗੀ ਕੁੱਟ ਪੈਂਦੀ ਹੈ। ਉਹ ਜਮਾਂ ਦੇ ਦਰ 'ਚ ਔਗਣਾ ਰੂਪੀ ਰੱਸਿਆਂ ਦੇ ਨਾਲ ਬੰਨੇ ਹੋਏ ਮਾਰੇ ਜਾਂਦੇ ਹਨ।
ਕੂਕ ਨਾ ਸੁਣੈ ਪੁਕਾਰ।
ਜਿਹੜਾ ਚੋਰ ਹੈ ਉਹਦੇ 'ਚ ਜਦੋਂ ਕੁੱਟ ਪਵੇ ਉਦੋਂ ਉਹਦੀਆਂ ਕੂਕਾਂ ਨਹੀਂ ਕੋਈ ਸੁਣਦਾ, ਪੁਕਾਰ ਨਹੀਂ ਕੋਈ ਸੁਣਦਾ, ਕਹਿੰਦੇ ਪੈਣ ਦਿਓ ਇਹਦੇ। ਇਸ ਤਰ੍ਹਾਂ ਦੋਸ਼ੀ ਆਦਮੀ ਜਿਹੜੇ ਕੁਕਰਮੀ ਆ ਫੜੇ ਜਾਣ, ਉਹਦੀ ਕੂਕ ਮਾਰ ਕੇ ਜਿਵੇਂ ਪਚਾਦੇ ਚਾਂਗ ਜੀ ਮਾਰਦੇ ਹੁੰਦੇ ਐ, ਪੁਕਾਰ ਫਰਿਆਦ ਕਰਦੇ ਐ, ਅੱਖਰ ਬੋਲ ਕੇ ਵੀ ਆਹ ਸਾਡੀ ਫਰਿਆਦ ਹੈ। ਇਉਂ ਨਾ ਉਹਨਾਂ ਦੀ ਕੋਈ ਕੂਕ ਸੁਣਦਾ ਹੈ, ਨਾ ਕੋਈ ਫਰਿਆਦ ਸੁਣਦਾ ਹੈ। ਐਸ ਲੋਕ 'ਚ ਵੀ ਕੋਈ ਕੂਕ ਨਹੀਂ ਸੁਣਦਾ, ਪਰਲੋਕ 'ਚ ਵੀ ਉਹਨਾਂ ਦੀ ਪੁਕਾਰ ਫਰਿਆਦ ਨਹੀਂ ਸੁਣਦਾ।
ਬਿਰਥਾ ਜਨਮ ਗਵਾਇਆ,
ਉਹਨਾਂ ਨੇ ਆਪਦਾ ਜਨਮ ਵਿਅਰਥ ਹੀ ਭਾਈ ਗਵਾ ਲਿਆ ਇਸੇ ਪੁਰਖਾਂ ਨੇ।
ਮਰ ਜੰਮਹਿ ਵਾਰੋ ਵਾਰ।
ਉਹ ਜੰਮਦੇ ਰਹਿੰਦੇ, ਵਾਰ-ਵਾਰ ਵਾਰੀ-ਵਾਰੀ ਆਉਂਦੇ ਜਾਂਦੇ ਰਹਿੰਦੇ ਆ 84 ਲੱਖ ਦੇ ਗੇੜੇ ਵਿੱਚ।
ਇਹੋ ਜਗ ਜਲਤਾ ਦੇਖ ਕੈ,
ਇਹ ਸਾਰਾ ਸੰਸਾਰ ਭਾਈ ਸੜਦਾ ਹੋਇਆ ਵੇਖ ਕੇ ਤ੍ਰਿਸ਼ਨਾ ਦੀ ਅੱਗ 'ਚ, ਕਾਲ ਦੀ ਅੱਗ 'ਚ, ਈਰਖਾ ਦੀ ਅੱਗ 'ਚ, ਕ੍ਰੋਧ ਦੀ ਅੱਗ ਵਿੱਚ, ਇਹ ਸਾਰਾ ਸੜਦਾ ਸੰਸਾਰ ਵੇਖ ਕੇ ਮਾਇਆ ਦੀ ਅੱਗ 'ਚ।
ਭੱਜ ਪਏ ਸਤਿਗੁਰ ਸਰਣਾ।
ਧੰਨ ਉਹ ਗੁਰਸਿੱਖ ਹੈ ਜਿਹੜੇ ਭੱਜ ਕਰਕੇ, ਜਿਵੇਂ ਕੋਈ ਆਦਮੀ ਸ਼ੇਰ ਦੇ ਮੂੰਹੋਂ ਬਚ ਜਾਵੇ, ਜਿਵੇਂ ਅੱਗ ਵਿੱਚੋਂ ਬਚ ਜਾਵੇ, ਇਸ ਪ੍ਰਕਾਰ ਭੱਜ ਕੇ ਗੁਰੂ ਸਾਹਿਬ ਦੀ ਸ਼ਰਨ ਪੈ ਗਏ ਜਿਹੜੇ ਸਤਿਗੁਰਾਂ ਦੀ।
ਸਤਿਗੁਰ ਸੱਚ ਦਿੜਾਇਆ,
ਸਤਿਗੁਰੂ ਸਾਹਿਬ ਉਹਨਾਂ ਤੇ ਕਿਰਪਾ ਕਰਕੇ ਸੱਚਾ ਨਾਮ ਦ੍ਰਿੜ ਕਰਾ ਦਿੱਤਾ। ਗੁਰੂ ਨਾਨਕ ਹਰ ਨਾਮ ਦ੍ਰਿੜਾਇਆ ਭੰਨਣ ਘੜਨ ਸਮਰੱਥ। ਸੱਚਾ ਨਾਮ ਜਿਹਨਾਂ ਨੂੰ ਦ੍ਰਿੜ ਹੋ ਗਿਆ, ਚੰਗੀ ਤਰ੍ਹਾਂ ਵਸ ਗਿਆ ਹੈ।
ਸਦਾ ਸੱਚ ਸੰਜਮ ਰਹਿਣਾ।
ਉਹ ਸਦਾ ਭਾਈ ਸੱਚ ਬੋਲਦੇ ਹੈ ਤੇ ਸੱਚ ਤੋਂ ਬਿਨਾਂ ਝੂਠ ਬੋਲਣ ਵੱਲੋਂ ਸੰਜਮ ਨਿਯਮ ਰੱਖਦੇ ਕਿ ਅਸੀਂ ਝੂਠ ਨਹੀਂ ਬੋਲਣਾ। ਸਦਾ ਸੰਜਮ ਸਾਧਨ ਵਿੱਚ ਰਹਿੰਦੇ ਹਨ। ਜਿਵੇਂ ਸੰਜਮ ਖੱਟੇ ਮਿੱਠੇ ਦਾ ਪਰਹੇਜ਼ ਰੱਖਣਾ ਪੈਂਦਾ ਰੋਗੀ ਨੂੰ, ਤਾਂ ਹੀ ਉਹ ਰਾਜੀ ਹੁੰਦਾ ਹੈ। ਇਵੇਂ ਸੰਜਮ ਵਿੱਚ ਰਹਿਣਾ, ਸੱਚ ਬੋਲਣ ਤੋਂ ਬਿਨਾਂ ਕੂੜ ਨਹੀਂ ਬੋਲਣਾ। ਹਮੇਸ਼ਾ ਲਈ ਸੰਜਮ ਇੰਦਰੀਆਂ ਦੇ ਦਮਨ ਕਰਨ 'ਚ ਰੋਕ ਕਰਕੇ ਵਿਸ਼ਿਆਂ ਵੱਲੋਂ ਸੰਜਮ ਦੇ ਵਿੱਚ ਰਹਿਣਾ ਹੈ। ਕਦੇ ਕੂੜਾਰ ਪੁਰਖਾਂ ਦੀ ਸੰਗਤ ਨਹੀਂ ਕਰਨੀ। ਕੂੜ ਬੋਲ ਮੁਰਦਾਰ ਖਾਏ, ਅਵਰੀ ਨੂੰ ਸਮਝਾਵਣ ਜਾਏ। ਐਸੇ ਪੁਰਖਾਂ ਵੱਲੋਂ ਸੰਜਮੀ ਰਹਿਣਾ, ਉਹਨਾਂ ਵੱਲੋਂ ਪਰਹੇਜ਼ ਰੱਖਣਾ ਹੈ।
ਸਤਿਗੁਰ ਸੱਚਾ ਹੈ ਬੋਹਿਥਾ,
ਸਤਿਗੁਰੂ ਸਾਹਿਬ ਤਾਂ ਭਾਈ ਸੱਚੇ ਪਾਤਸ਼ਾਹ ਜੀ ਜਹਾਜ਼ ਹਨ ਗਿਆਨ ਦੇ।
ਸਭ ਦੇ ਭਵ ਜਲ ਤਰਨਾ।
ਸਤਿਗੁਰੂ ਸਾਹਿਬ ਜੀ ਸ਼ਬਦ ਰੂਪੀ ਅਨੁਕੂਲੀ ਹਵਾ ਦੇ ਕੇ ਅੱਗੇ ਜਿਹੜੇ ਜਹਾਜ਼ ਹੁੰਦੇ ਸੀ ਉਹ ਸਾਧ ਸੰਗਤ ਜੀ ਚਾਦਰਾਂ ਬੰਨੀਆਂ ਜਾਂਦੀਆਂ ਸੀ ਤੇ ਜਿਸ ਪਾਸੇ ਦੀ ਹਵਾ ਹੋਵੇ ਉਸ ਪਾਸੇ ਨੂੰ ਉਹ ਜਹਾਜ਼ ਚੱਲ ਪੈਂਦੇ ਸੀ। ਉਹਦਾ ਨਾਂ ਅਨੁਕੂਲੀ ਹਵਾ ਜਿਸ ਪਾਸੇ ਦੀ ਹੋਵੇ ਉਸ ਪਾਸੇ ਉਹਨੂੰ ਜਹਾਜ਼ ਦੇ ਬਸਤਰ ਬੰਨ੍ਹ ਦਿੰਦੇ ਸੀ। ਹੁਣ ਸਟੀਮਾਂ ਵਾਲੇ ਜਹਾਜ਼, ਇਹਦੇ 'ਚ ਟਿਕਟ ਦੀ ਲੋੜ, ਗੁਰੂ ਸਾਹਿਬ ਦੇ ਸ਼ਬਦ ਰੂਪੀ ਟਿਕਟ ਕਰਕੇ ਸੰਸਾਰ ਸਮੁੰਦਰ ਤੋਂ ਤਰਨਾ ਹੈ।
ਲੱਖ 84 ਹੀ ਫਿਰਦੇ ਰਹੇ,
84 ਲੱਖ ਜੂਨਾਂ ਜੀ ਫਿਰਦੇ ਰਹੇ ਹਨ।
ਬਿਨ ਸਤਿਗੁਰ ਮੁਕਤ ਨਾ ਹੋਈ।
ਸਤਿਗੁਰੂ ਸਾਹਿਬ ਤੋਂ ਬਗੈਰ ਕਿਸੇ ਦੀ ਮੁਕਤ ਹੁਣ ਤੱਕ ਹੋਈ ਨਹੀਂ, ਨਾ ਹੁਣ ਹੁੰਦੀ ਹੈ ਨਾ ਅੱਗੇ ਨੂੰ ਹੋਵੇਗੀ।
ਪੜ ਪੜ ਪੰਡਤ ਮੋਨੀ ਥੱਕੇ,
ਪੜ੍ਹ ਪੜ੍ਹ ਕੇ ਜਿਹੜੇ ਵਿਦਵਾਨ ਸੀ ਵੇਦਾਂ ਨੂੰ, ਸ਼ਾਸਤਰਾਂ ਨੂੰ, ਪੁਰਾਣਾਂ ਨੂੰ, ਸਿਮਰਤੀਆਂ ਨੂੰ ਪੰਡਤ ਲੋਕ ਥੱਕ ਗਏ। ਮੋਨੀ ਬੋਲਣਾ ਹੀ ਨਹੀਂ, ਬੁੱਲ ਘੱਟ ਘੁੱਟ ਕੇ ਰੱਖਣੇ ਆ, ਮੌਨ ਧਾਰ ਕੇ ਥੱਕ ਗਏ। ਸਲੇਟਾਂ ਕਾਲੀਆਂ ਕਰ ਦਿੰਦੇ ਆ, ਕਾਗਜ਼ ਕਾਲੇ ਕਰ ਦਿੰਦੇ ਆ, ਸੈਂਤਾਂ ਕਰ ਕਰਕੇ ਕਹਿੰਦੇ ਆ ਮੇਰੇ ਹਿਰਦੇ 'ਚ ਵਸਿਆ ਹੋਇਆ, ਇਹਦੇ ਗਲ ਗਲ ਕੀ ਹੈ, ਐਂ ਸੈਂਤਾਂ ਕਰ ਕਰਕੇ ਮੋਨੀ ਮਰ ਗਏ, ਥੱਕ ਗਏ।
ਦੂਜੈ ਭਾਇ ਪਤ ਖੋਈ।
ਉਹ ਦ્વੈਤ ਭਾਵ ਵਿੱਚ ਉਹਨਾਂ ਦਾ ਆਪਦੀ ਇੱਜ਼ਤ ਹੀ ਗਵਾ ਲਈ ਹੈ। ਦੂਜੀਆਂ ਚੀਜ਼ਾਂ 'ਚ ਪ੍ਰੇਮ ਹੈ, ਦ્વੈਤ ਭਾਵ 'ਚ ਲੱਗਿਆ ਹੋਇਆ ਨੇ।
ਸਤਿਗੁਰ ਸ਼ਬਦ ਸੁਣਾਇਆ,
ਸਤਿਗੁਰੂ ਸਾਹਿਬ ਨੇ ਅੰਮ੍ਰਿਤ ਰੂਪ ਸ਼ਬਦ ਉਪਦੇਸ਼ ਸੁਣਾਇਆ ਹੈ।
ਬਿਨ ਸੱਚੇ ਅਵਰ ਨਾ ਕੋਈ।
ਸਤਿਗੁਰਾਂ ਨੇ ਦੱਸਿਆ ਕਿ ਸੱਚੇ ਪਾਤਸ਼ਾਹ ਤੋਂ ਬਗੈਰ ਅਵਰ ਸਥਾਨ 'ਚ ਹੋਰ ਕੋਈ ਨਹੀਂ। ਇਹ ਜਿਸ ਵਕਤ ਪਾਰਸ ਦੇ ਨਾਲ ਜਦੋਂ ਸਾਧ ਸੰਗਤ ਜੀ ਅੱਠ ਧਾਤਾਂ ਛੁਹਾ ਦਈਏ, ਸਾਰੀਆਂ ਸੋਨੇ ਦੇਖਦੀਆਂ, ਅੱਠੇ ਧਾਤਾਂ ਸੋਨੇ ਹੋ ਜਾਂਦੀਆਂ। ਇਵੇਂ ਚਾਰੇ ਵਰਨ ਚਾਰੇ ਮਜ਼ਹਬ ਹਨ, ਸਾਰਿਆਂ 'ਚ ਵਾਹਿਗੁਰੂ ਦੀ ਜੋਤ ਤੋਂ ਬਿਨਾਂ ਕੋਈ ਨਹੀਂ। ਐਸਾ ਪਾਰਸ ਕਲਾ ਸ਼ਬਦ ਦੀ ਵਰਦੀ ਹੈ ਅੰਦਰ। ਜਦੋਂ ਕਮਾਈ ਕਰੀਏ ਸੱਚੇ ਪਾਤਸ਼ਾਹ ਹੀ ਅੰਦਰ ਪ੍ਰਗਟ ਹੋਏ ਆਉਂਦੇ ਹੈ, ਸੱਚੇ ਤੋਂ ਬਗੈਰ ਹੋਰ ਕੋਈ ਨਹੀਂ ਹੈ।
ਜੋ ਸੱਚੈ ਲਾਏ ਸੇ ਸੱਚ ਲੱਗੇ,
ਜਿਹੜੇ ਗੁਰੂ ਸਾਹਿਬ ਨੂੰ ਸੱਚੇ ਨਾਮ 'ਚ ਲਾਏ ਹੈ, ਉਹ ਸੱਚੇ ਦੇ ਸਿਮਰਨ ਵਿੱਚ ਲੱਗੇ ਹਨ।
ਨਿਤ ਸੱਚੀ ਕਾਰ ਕਰਨ।
ਉਹ ਨਿਤਾ ਪ੍ਰਤੀ ਸਚਾਈ ਵਾਲੀ ਕਾਰ ਕਰਦੇ, ਆਪ ਜਪਦੇ, ਹੋਰਨਾਂ ਨੂੰ ਜਪਾਉਂਦੇ ਹਨ।
ਤਿਨਾ ਨਿਜ ਘਰ ਵਾਸਾ ਪਾਇਆ।
ਉਹਨਾਂ ਗੁਰਮੁਖਾਂ ਨੇ ਆਪਣਾ ਸਰੂਪ ਰੂਪੀ ਘਰ ਹੈ ਜਿਹੜਾ, ਜਿਸ ਵਿੱਚ ਜੰਮਣ ਨਾ ਕੁਛ ਜਨਮੈ ਨਾ ਕੁਛ ਮਰੈ, ਆਪਨ ਚਲਤਾ ਆਪ ਹੀ ਕਰੈ, ਐਸਾ ਘਰ ਹੈ। ਕਹੁ ਨਾਨਕ ਬ੍ਰਹਮ ਦਿਖਾਇਆ, ਮਰਤਾ ਜਾਤਾ ਨਜ਼ਰ ਨ ਆਇਆ। ਜਿੱਥੇ ਮਰਨਾ ਤੇ ਜੰਮਣਾ ਹੈ ਹੀ ਨਹੀਂ, ਐਸਾ ਘਰ ਗੁਰੂ ਸਾਹਿਬ ਨੇ ਬਖਸ਼ਿਆ ਹੈ। ਜਿਸ ਬਾਬਤ ਮਰਨ ਕੈ ਸੋ ਘਰ ਗੁਰੂ ਨਾਨਕ ਕੋ ਦੀਆ, ਹਰਖ ਆਨੰਦ ਸੋਗ ਨਹੀਂ ਬੀਆ। ਜਿੱਥੇ ਖੁਸ਼ੀਆਂ ਹੀ ਬੇਅੰਤ ਹੈ, ਸੋਗ ਪੈਦਾ ਹੀ ਨਹੀਂ ਹੋਇਆ, ਉਹ ਘਰ ਗੁਰੂ ਨਾਨਕ ਸਾਹਿਬ ਜੀ ਨੇ ਸਾਨੂੰ ਬਖਸ਼ਿਆ ਹੈ। ਉਸ ਘਰ ਵਿੱਚ ਜੰਮਣ ਮਰਨ ਤੋਂ ਰਹਿਤ ਹੋ ਕਰਕੇ ਜਿੱਥੇ ਨਾਨਕ ਬੱਧਾ ਕਰਦਾ, ਜਿੱਥੇ ਮਿਰਤ ਨਾ ਜਨਮ ਜਰਾ, ਨਾ ਮੌਤ ਹੈ ਨਾ ਜਨਮ ਹੈ ਨਾ ਬੁਢੇਪਾ ਹੈ ਨਾ ਬਾਲਕਪੁਣਾ ਹੈ, ਐਸੀ ਅਵਸਥਾ ਜਿੱਥੇ ਹੈ ਉਹ ਸਤਿਗੁਰੂ ਸਾਹਿਬ ਨੂੰ ਬਖਸ਼ਿਆ ਹੈ।
ਜੋ ਸੱਚੈ ਲਾਏ ਸੇ ਸੱਚ ਲੱਗੇ, ਨਿਤ ਸੱਚੀ ਕਾਰ ਕਰਨ।
ਸੱਚੀ ਭਗਤੀ ਰੂਪ ਕਾਰ ਉਹ ਕਮਾਉਂਦੇ ਹਨ।
ਸਤਿਗੁਰ ਸ਼ਬਦ ਸੁਣਾਇਆ, ਤਿੰਨਾ ਨਿਜ ਘਰ ਵਾਸਾ ਪਾਇਆ।
ਤਿੰਨਾਂ ਨਿਜ ਘਰ ਵਾਸਾ, ਉਹਨਾਂ ਨੂੰ ਸਰੂਪ ਰੂਪੀ ਘਰ 'ਚ ਵਾਸਾ ਪਾ ਲਿਆ ਹੈ। ਨਿਜ ਘਰ ਹੈ ਜੋ ਪਰਮੇਸ਼ਰ ਦਾ ਸਰੂਪ ਹੈ, ਜਿਹਨੂੰ ਕਾਲ ਰੂਪੀ ਮੀਂਹ ਨਹੀਂ ਢਾਹ ਸਕਦਾ, ਐਸਾ ਅਵਿਨਾਸੀ ਹੈ ਜਿਸ ਨੂੰ ਕਾਲ ਨਹੀਂ ਡੁਬੋ ਸਕਦਾ, ਪਾਣੀ ਨਹੀਂ ਡੁਬੋ ਸਕਦਾ, ਅੱਗ ਨਹੀਂ ਸਾੜ ਸਕਦੀ, ਐਸਾ ਸਰੂਪ ਰੂਪੀ ਘਰ ਪਾ ਲਿਆ।
ਸੱਚੈ ਮਹਿਲ ਰਹਨ,
ਸੱਚੇ ਮਹੱਲ ਸਰੂਪ ਵਿੱਚ ਸੱਚਖੰਡ ਵਿੱਚ ਉਹ ਰਹਿੰਦੇ ਹਨ। ਸੱਚੇ ਮਹੱਲ ਤੁਰਿਆ ਪਦ ਸਤ ਸਰੂਪ ਵਿੱਚ ਰਹਿੰਦੇ ਹਨ।
ਨਾਨਕ ਭਗਤ ਸੁਖੀਏ ਸਦਾ।
ਸਤਿਗੁਰੂ ਜੀ ਕਹਿੰਦੇ ਨੇ ਜਿਹੜੇ ਭਗਤੀ ਕਰਨ ਵਾਲੇ ਮਹਾਂਪੁਰਖ ਹੈ, ਉਹ ਸਦਾ ਭਾਈ ਆਤਮਾਨੰਦ ਨੂੰ ਪਾ ਕੇ ਇਸ ਲੋਕ 'ਚ ਵੀ ਸੁਖੀ ਹੈ, ਪਰਲੋਕ 'ਚ ਵੀ ਸੁਹੇਲੇ ਹਨ।
ਸੱਚੈ ਨਾਮ ਰਚਨ,
ਜਿਹੜੇ ਭਾਈ ਸੱਚੇ ਅਕਾਲ ਪੁਰਖ ਦੇ ਨਾਮ 'ਚ ਰਚ ਜਾਂਦੇ ਹੈ, ਉਹਨਾਂ ਦੀ ਇਹ ਅਵਸਥਾ ਹੁੰਦੀ ਹੈ ਸਾਧ ਸੰਗਤ ਜੀ। ਇਸ ਕਰਕੇ ਆਪਣੇ ਜੀਵਨ ਨੂੰ ਉੱਚਾ ਕਰਨ ਵਾਸਤੇ ਮਹਾਰਾਜ ਸੱਚੇ ਨਾਮ ਵਿੱਚ ਰਚਣਾ ਚਾਹੀਦਾ ਹੈ। ਤੇ ਜੇ ਸਦਾ ਸੁੱਖ ਅਸੀਂ ਚਾਹੁੰਦੇ ਹਾਂ ਤਾਂ ਗੁਰੂ ਸਾਹਿਬ ਦੇ ਉਪਦੇਸ਼ ਨੂੰ ਕਮਾ ਕੇ, ਅੰਮ੍ਰਿਤ ਨਾਮ ਨੂੰ ਕਮਾ ਕੇ, ਆਪਣੇ ਜੀਵਨ ਨੂੰ ਸੁਚੱਜਾ ਕਰਕੇ, ਆਪਣੇ ਔਗੁਣਾਂ ਨੂੰ ਧੋ ਕੇ, ਗੁਣਾਂ ਦੇ ਰੂਪੀ ਪਾਣੀ ਦੇ ਨਾਲ ਸਤਿਗੁਰੂ ਸੱਚੇ ਪਾਤਸ਼ਾਹ ਦੀ ਸ਼ਰਨ ਲਈਏ। ਗੁਰੂ ਸਾਹਿਬ ਦਾ ਸਦਾ ਬਖਸ਼ਿੰਦ ਬਿਰਦ ਹੈ। ਮਹਾਰਾਜ ਪਿਛਲੇ ਔਗੁਣ ਬਖਸ਼ ਲਏ ਪਰ ਆਗੇ ਮਾਰਗ ਪਾਵੈ, ਇਹ ਸਤਿਗੁਰੂ ਦਾ ਬਿਰਦ ਹੈ। ਮਹਾਰਾਜ ਪਿਛਲੇ ਗੁਨਾਹ ਬਖਸ਼ ਕੇ ਅੱਗੇ ਵਾਸਤੇ ਰਸਤੇ ਪਾ ਲੈਂਦੇ ਹੈ। ਪਰ ਜਿਹੜਾ ਫੇਰ ਗੁਨਾਹ ਕਰੇ ਉਹ ਆਦਮੀ ਜਿਹੜਾ ਹੁੰਦਾ ਹੈ ਉਹ ਠੱਗੀ ਵਾਲਾ ਹੁੰਦਾ ਹੈ। ਔਗੁਣ ਨਾ ਫੇਰ ਵੀ ਕਰੇ ਅਤੇ ਪਿਛਲੇ ਔਗੁਣਾਂ ਨੂੰ ਗੁਰੂ ਸਾਹਿਬ ਬਖਸ਼ ਦਿੰਦੇ ਹੈ, ਅੱਗੇ ਵਾਸਤੇ ਉਹਨੂੰ ਮੁਕਤ ਕਰ ਦਿੰਦੇ ਹੈ। ਇਉਂ ਸੱਚੇ ਨਾਮ ਵਿੱਚ ਰਚਨੇ ਕਰਕੇ ਸਦਾ ਸੁਖੀ ਹੋਈਦਾ ਹੈ। ਇੱਥੋਂ ਤੱਕ ਤੀਜੇ ਪਾਤਸ਼ਾਹ ਨੂੰ ਪਵਿੱਤਰ ਬਾਣੀ ਉਚਾਰੀ ਹੈ। ਅਗਲਾ ਸ਼ਬਦ ਵੱਡਾ ਹੈ ਪੰਜਵੇਂ ਪਾਤਸ਼ਾਹ ਦਾ, ਇੱਥੇ ਹੀ ਸਮਾਪਤ ਕਰੋ।
ਤਿੰਨਾ ਨਿਜ ਘਰ ਵਾਸਾ ਪਾਇਆ, ਸੱਚੈ ਮਹਿਲ ਰਹਨ। ਨਾਨਕ ਭਗਤ ਸੁਖੀਏ ਸਦਾ, ਸੱਚੈ ਨਾਮ ਰਚਨ।
ਨਾਨਕ ਭਗਤ ਸੁਖੀਏ ਸਦਾ, ਸੱਚਾ ਨਾਮ ਰਚਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।